ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਰਾਜਕੇ, ਭਲਵਾਨਕੇ ਪਿੰਡ ਜਿਹੜੀ ਦੋਸਤੋ ਆਪਣੀ ਵਿਜ਼ਿਟ ਆ, ਠੀਕ ਹੈ ਜੀ। ਤੇ ਬਿਲਕੁਲ ਨੇ- ਨੇੜੇ ਤੇ ਨਾਲ ਲੱਗਦਾ ਪਿੰਡ ਚੇਲਾ, ਪਿੰਡ ਬਿਲਕੁਲ ਨਾਲ ਲੱਗਦਾ, ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ ਚਾਰ ਪੰਜ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਦੋਸਤੋ ਪਿੰਡ ਭਲਵਾਨਕੇ ਦਰਾਜਕੇ ਦੀ, ਤੇ ਬਿਲਕੁਲ ਨੇੜੇ ਪਿੰਡ ਚੇਲਾ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਬਾਈ ਸਰਵਣ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸ ਘਰੋਂ ਪਹਿਲਾਂ ਵੀ ਦੋਸਤੋ ਆਪਾਂ ਦੋ ਤੋਂ ਤਿੰਨ ਵੀਡੀਓ ਅਪਲੋਡ ਕੀਤੀਆਂ ਨੇ, ਤੇ ਪਸ਼ੂ ਜ਼ਿਆਦਾਤਰ ਮੱਝਾਂ ਦੇ ਵਿੱਚ ਆਉਂਦੇ ਆ, ਮੱਝਾਂ ਝੋਟੀਆਂ ਆਉਂਦੀਆਂ ਨੇ ਇਸ ਘਰੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ niliravi ਦੇ ਪਸ਼ੂ ਕੁਝ ਕੁ ਦਿਖਾਏ ਸੀਗੇ ਤੇ ਕੁਝ ਕੁ ਮੋਹਰਾ ਦੀਆਂ ਝੋਟੀਆਂ ਦਿਖਾਈਆਂ ਸੀ। ਓਵਰਆਲ ਜਿਹੜੇ ਅੱਠ ਸੱਤ ਨਗ ਜਿਹੜੇ ਪਿਛਲੀ ਵੀਡੀਓ ਦੇ ਵਿੱਚ ਦਿਖਾਏ ਸੀ, ਤੇ ਅੱਠ ਸੱਤ ਪਸ਼ੂ ਜਿਹੜੇ ਆ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਅੱਜ ਸੂਏ ਸੂਏ ਨਗ ਵੀ ਹੈਗੇ ਆ ਤੇ ਗੱਭਣ ਪਸ਼ੂ ਵੀ ਹੈਗੇ ਆ, ਬਿਲਕੁਲ ਤਿਆਰੀ ਤੇ ਵੀ ਆ, ਕੋਈ ਹਫਤਾ ਖੰਡ ਲੈਂਦੇ ਆ ਸੂਣ ਦੇ ਵਿੱਚ। ਪੂਰੀ ਗੱਲਬਾਤ ਆਪਾਂ ਬਾਈ ਸਰਵਨ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਉਨੱਤੀ ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਕੋਈ ਢਾਈ ਕੁ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸਰਵਨ ਤੋਂ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਠੀਕ ਆ। ਸੋ ਜਿਹੜਾ ਵੀਰ ਕੋਈ ਖਰੀਦਦਾਰ ਆ ਰਿਹਾ, ਦੋ ਡੰਗ ਆਪਦਾ ਚੋ ਕੇ ਪਸ਼ੂ ਤਸੱਲੀ ਜ਼ਰੂਰ ਕਰ ਲਿਓ, ਗੱਭਣ ਪਸ਼ੂ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਸਭ ਤੋਂ ਪਹਿਲਾਂ ਭਾਜੀ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ, ਹੋਰ ਭਾਈ ਸਰਵਨ ਸਿੰਘ ਠੀਕ ਠਾਕ?
ਹਾਂਜੀ ਵਧੀਆ ਜੀ, ਕਿਰਪਾ ਮਹਾਰਾਜ, ਚੜ੍ਹਦੀ ਕਲਾ।
ਤੇ ਭਾਜੀ ਪਿਛਲੀ ਵੀਡੀਓ ਆਪਾਂ ਪਾਈ ਸੀ, ਹੋ ਗਏ ਪਸ਼ੂ ਸੇਲ?
ਹਾਂਜੀ ਹਾਂਜੀ, ਉਹ ਸਾਰੇ ਹੋ ਗਏ। ਉਹ ਤੋਂ ਬਾਅਦ ਉਸ ਤਰ੍ਹਾਂ ਵੀ ਆਏ ਜਿਹੜੇ ਮਤਲਬ ਵੀਡੀਓ 'ਚ ਨਹੀਂ ਪਏ, ਉਹ ਵੀ ਵੇਖ ਗਏ ਆ। ਤੇ ਬਾਕੀ ਮਹਾਰਾਜ ਦੀ ਕਿਰਪਾ ਆ, ਜੋ ਵੀ ਕੰਮ ਆ ਸੱਚਾਈ ਨਾਲ ਹੀ ਲੋਕਾਂ ਨੂੰ ਦੱਸੀਦਾ ਹੈ ਤੇ ਉਹ ਇਮਾਨਦਾਰੀ ਤੇ ਚਲੋ ਜਿਹੜਾ ਪਸ਼ੂ ਮਾਲ ਡੰਗਰੇ ਵਿਕਦਾ ਜਾਂਦਾ ਹੈ।
ਸੇਲ ਹੁੰਦੇ ਰਹੇ ਆ। ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਆ, ਤੇ ਮੈਨੂੰ ਲੱਗਦਾ ਵੀ niliravi ਦੇ ਪਸ਼ੂ ਅ, ਮੰਗ ਜ਼ਿਆਦੀ ਵੇਖਦੇ ਹੋਏ ਹੋਰ ਪਸ਼ੂ ਆ ਗਏ।
ਹਾਂਜੀ, niliravi ਦੇ ਮੰਗ ਕਰਕੇ ਤਾਂ ਹੀ ਆ ਫਿਰ ਦੋ ਤਿੰਨ ਲਿਆਂਦੀਆਂ ਏ, ਤੇ ਉਸ ਤਰ੍ਹਾਂ ਦੇ ਮਹਾਰਾਜ ਦੀ ਕਿਰਪਾ ਨਾਲ ਉਸ ਤਰ੍ਹਾਂ ਹੀ ਡੰਗਰ ਵਿਕ ਜਾਂਦੇ ਆ।
ਠੀਕ ਆ, ਠੀਕ ਆ,
ਜੇ ਪਿਛਲੀ ਵੀਡੀਓ 'ਚ ਵੀ ਲੋਕਾਂ ਨੇ ਇਹਨਾਂ ਦੀ ਮੰਗ ਕੀਤੀ ਸੀ, ਤਾਂ ਹੀ ਅੱਜ ਫਿਰ ਦੋ ਤਿੰਨ ਲਿਆ ਕੇ ਤੇ ਅਸੀਂ ਕਿਹਾ ਚਲੋ ਫਿਰ ਇਹਨਾਂ ਦੀ ਜਰਾ ਮੰਗ ਜ਼ਿਆਦੀ ਤੇ ਬਣਾ ਕੇ ਵੀਡੀਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਅ, ਸਾਹਮਣੇ ਪੇਸ਼ ਕੀਤੇ ਜਾਣ।
ਹਾਂਜੀ
ਤੇ ਮੱਝਾਂ ਦੋਵੇਂ ਗੱਭਣਾਂ ਨੀਲੀ ਦੀਆਂ?
ਹਾਂਜੀ, ਇਹ ਦੋਵੇਂ ਗੱਭਣਾਂ ਏ, ਉਹ ਇੱਕ ਸੂਈ ਆ।
ਤੇ ਅੱਛਾ, ਤੇ ਬਾਕੀ ਪਸ਼ੂ ਸੂਏ ਕਿੰਨੇ ਨੇ ਅੱਜ ਆਪਣੇ ਕੋਲ?
ਬਾਕੀ ਸੂਏ ਆਪਣੇ ਕੋਲੇ ਚਾਰ ਮੱਝਾਂ ਸੂਈਆਂ ਏ।
ਚਾਰ ਮੱਝਾਂ ਸੂਈਆਂ, ਦੋ ਗੱਭਣ, ਛੇ ਮੱਝਾਂ ਨੇ, ਇੱਕ ਵੈੜ ਆ।
ਹਾਂਜੀ, ਦੋ ਗੱਭਣ। ਹਾਂਜੀ, ਛੇ, ਇੱਕ ਵੈੜ ਆ। ਹਾਂਜੀ
ਲਿਆਓ ਜੀ, ਕਰੀਏ ਸਟਾਰਟ ਫਿਰ।
ਹਾਂਜੀ
ਪਹਿਲੇ ਨੰਬਰ ਤੋਂ ਭਾਜੀ ਇੱਥੋਂ ਕਰ ਲਈਏ। ਪਹਿਲਾਂ ਇਹ ਝੋਟੀ ਜਿਹੜੀ ਆਪਣੀ niliravi ਦੇ ਵਿੱਚ ਆ, ਅਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਹਾਂਜੀ, ਇਹ ਭਾਈ ਦੂਸਰੇ ਸੂਏ ਸੂਣੀ ਹਲੇ, ਮਤਲਬ ਪੂਰੀ ਜਵਾਨ ਨਹੀਂ ਹੋਈ, ਦੰਦਾਂ ਜੇ ਹਲੇ ਛਿੱਗ ਜਿਹਾ ਮੂੰਹ।
ਅੱਛਾ,
ਹਾਂਜੀ, ਬਹੁਤ ਠੰਡੀ ਧੀਰੀ ਆ।
ਲਓ ਜੀ,
ਇਹ ਚੰਗੇ ਹੀ ਆਪਣੇ ਇੱਥੋਂ ਘਰੋਂ ਲਈ ਆ।
ਠੀਕ ਆ ਜੀ।
ਮਾਲ ਡੰਗਰ ਉਹਨਾਂ ਕੋਲੇ ਬਹੁਤ ਸੋਹਣਾ ਹੈ।
ਅੱਛਾ ਜੀ।
ਗਾੜੀ ਹੁਣ ਅਸੀਂ ਤੇ ਟੁੱਕੀ ਲਿਆਂਦੀ, ਤਿੱਪ ਕੇ ਲਿਆਂਦੀ ਆ, ਤੇ ਗਾੜੀ ਤੇ ਹੁਣ ਕੁਦਰਤ ਦੇ ਵਾਸੇ ਆ ਵੀ ਇਹ ਜਾਂ ਕੀ ਨਿਕਲਦਾ ਕੀ ਮਹਾਰਾਜ ਜਾਣਦਾ।
ਹੂੰ ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਦੂਜਾ ਸੂਆ ਇਸ ਝੋਟੀ ਨੇ ਸੂਣਾ, ਤਾਂ ਦਿਨ ਹਫਤਾ ਲੈ ਜੂ।
ਹਾਂਜੀ, ਹਫਤਾ ਲੈ ਨਾ ਹਲੇ, ਹਾਲੇ ਪੰਜ ਤਰੀਕ ਨੂੰ ਦਿਨਾਂ ਦੇ ਪੂਰੇ ਹੋਣੇ ਇਹਦੇ।
ਠੀਕ ਹੈ ਜੀ, ਪੰਜ ਅ, ਦਸੰਬਰ ਨੂੰ ਦਿਨ ਪੂਰੇ ਆ, ਹਫਤਾ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ ਹਾਂਜੀ ਉਹਨੇ ਭਾਈ ਗਿਆਰਾਂ ਬਾਰਾਂ ਲੀਟਰ ਦੁੱਧ ਅਸੀਂ ਆ ਤੋਲਮਾ ਜਿਹੜਾ ਇਹਦੇ ਥੱਲਿਓਂ ਚੋਇਆ ਹੈ।
ਤਾਂ ਪਹਿਲੇ ਸੂਏ ਦਾ ਕੋਈ ਪੁੱਛਿਆ ਰਿਕਾਰਡ ਇਹਦਾ? ਠੀਕ ਹੈ ਜੀ।
ਹਾਂਜੀ, ਬਾਕੀ ਘਰਾਂ ਵਾਲੇ ਤੇ ਭਾਜੀ ਸਾਰੇ ਆਂਦੇ ਹੀ ਹੁੰਦੇ ਆ ਵੀ ਅਸੀਂ ਚੌਦਾਂ ਚੋਇਆ, ਪੰਦਰਾਂ ਚੋਇਆ ਹੈ।
ਹੂੰ ਹੂੰ ਹੂੰ
ਅਕਸਰ ਹੁਣ ਅਸੀਂ ਵੀ ਪੈਸੇ ਲਾ ਕੇ ਲਿਆਂਦੀ ਆ, ਕਿਸੇ ਵੀਰ ਨੇ ਖੜਨੀ ਹੋਵੇ ਟੁੱਕੀ ਲੈ ਜੇ, ਬੇਸ਼ੱਕ ਭਾਵੇਂ ਕੋਈ ਸੂਈ ਲੈ ਜੇ, ਜਿਹੜੀ ਟੁੱਕੀ ਉਹਦੇ ਤਾਂ ਆਪਾਂ ਥਣ ਤਪਾ ਕੇ ਦੇਵਾਂਗੇ, ਜਿਹੜੀ ਸੂਈ ਅਗਲਾ ਆਪਣੀ ਚੋ ਕੇ ਲੈ ਜੇ, ਕਿਉਂਕਿ ਇਹਨੇ ਪੈਸੇ ਦੇਣੇ ਆ।
ਹੂੰ ਬਿਲਕੁਲ ਸਹੀ ਹੈ,
ਇਹ ਨਹੀਂ ਆਪਾਂ ਕਿਸੇ ਵਾਸਤੇ ਮਾੜਾ ਸੋਚਦੇ ਵੀ ਟੁੱਕੀ ਲਿਆਂਦੀ ਯਾਰ ਗੰਦੀ ਆ, ਦਵਾ ਦਵ ਕੱਢ ਦਈਏ।
ਬਿਲਕੁਲ।
ਅਸੀਂ ਆਪਣੀ ਹੁਣ ਇਹ ਭਾਵੇਂ ਵਿਕ ਜੇ ਤੇ ਕਰਮ ਵਾਲੀ ਭਾਵੇਂ ਅੱਜ ਹੀ ਵਿਕ ਜੇ, ਨਾ ਵਿਕੇ ਤੇ ਭਾਵੇਂ ਇਹ ਮਹੀਨਾ ਬੱਝੀ ਰਵੇ।
ਹੂੰ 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 ਹੂੰ
ਇਹ ਆਪ ਦੇ ਲਈ ਤਾਂ ਆਖੀਦਾ ਵੀ ਚੱਲ ਚੰਗਾ ਹੀ ਡੰਗਰ ਲੈ ਕੇ ਤੇ ਚੰਗਾ ਹੀ ਕਿਸੇ ਨੂੰ ਦੇਈਏ।
ਵੀ ਆ ਗੱਭਣ ਵੇਖ ਜੇ, ਨਹੀਂ ਤਾਂ ਸੂਣ ਤੋਂ ਬਾਅਦ ਕੋਈ ਉਹਦੀ ਤਸੱਲੀ ਕਰਕੇ ਲੈ ਜੇ।
ਹਾਂਜੀ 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 ਵੇਖ ਹੀ ਜਾਂਦੇ ਭਾਈ, ਮਹਾਰਾਜ ਕਿਰਪਾ, ਬਾਕੀ ਆਪਾਂ ਸੱਚਾਈ ਨਾਲ ਹੀ ਕੰਮ ਜਿਹੜਾ ਉਹ ਹੀ ਦੱਸੀਦਾ ਹੈ।
ਤੇ ਪਸ਼ੂ ਚਲੋ ਵੇਖ ਹੀ ਜਾਣੇ ਆ ਜੀ। ਤੇ ਹਾਂ, ਬਾਅਦ ਖੋਲ ਕੇ ਤੋਰਦੀ ਹੈ ਜੀ।
ਹਾਂਜੀ
ਤੇ ਬਾਕੀ ਦੋਸਤੋ ਅੱਠ ਸੱਤ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ।
ਹਾਂਜੀ ਹਲੇ ਲੈ ਜਾਣਾ ਹਫ਼ਤਾ ਇਹਨੇ ਲੈ ਜਾਣਾ।
ਤੇ ਕੱਦ ਕਾਠ ਦੀ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਕੱਦ ਕਾਠ ਉੱਚਾ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਹਾਂਜੀ ਬਹੁਤ। ਹਾਂਜੀ
ਸੋ ਝੋਟੀ ਕੋਈ ਵੀਰ ਮੀਡੀਅਮ ਦਰਮਿਆਨੀ ਜੀ ਮੰਨ ਕੇ ਸੌਦਾ ਨਾ ਕਰਿਓ, ਵੱਡੀ ਫੁੱਲ ਵੱਡੀ ਹਾਈਟ ਕੱਦ ਦੀ ਇਹ ਝੋਟੀ ਆ। ਸੋ ਹਵਾਨੇ ਲੇਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆਹ ਦੇਖੋ ਜੀ, ਠੀਕ ਆ ਜੀ।
ਥਾਂ ਥਣ ਵੀ ਦੂਰਾ ਲੱਗਾ ਮੋਟਾ ਥਣ,
ਸੋ ਵੱਡੇ ਪੱਲੇ ਦੀ ਆ, ਬਿਲਕੁਲ ਚੌੜੀ ਪਿੱਠ ਪੁੜੇ ਦੀ, ਆਹ ਦੇਖੋ,
ਅੱਖ ਉੱਖ ਵੀ ਬਹੁਤ ਸੋਹਣੀ ਆ ਬਿੱਲੀ ਪਿਓਰ।
ਠੀਕ ਆ। ਤੇ ਆਹ ਕਰੋ ਚੈੱਕ ਜੀ। ਸੋ niliravi ਦੇ ਜਿਹੜਾ ਵੀਰ ਕੋਈ ਸ਼ੌਂਕ ਰੱਖਦਾ, niliravi ਦੇ ਇਹੋ ਜਿਹੇ ਪਸ਼ੂ ਖਰੀਦਣਾ ਚਾਹੁੰਦਾ, ਸੋ ਉਹਦੇ ਲਈ ਤੋਹਫਾ ਚੀਜ਼ ਆ ਦੋਸਤੋ। niliravi ਦੀ ਬਹੁਤ ਖੂਬਸੂਰਤ ਝੋਟੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ।
ਹਾਂਜੀ
ਸੋ ਦੁੱਧ ਚੰਗਾ ਪਾ ਦਿਓਗੀ, ਬਿਲਕੁਲ ਕੰਪੈਕਟ ਤੇ ਤਸਮਾ ਟਾਇਟ ਲੇਵੇ ਦੀ, ਠੀਕ ਆ।
ਹਾਂਜੀ ਦੂਰਾ ਥਣ ਲੱਗਾ ਭਾਈ, ਮੁੱਠੀ ਥਣ ਆ, ਬਹੁਤ ਸੋਹਣਾ, ਸਾਰੇ ਕੰਮਾਂ 'ਚ ਪੂਰੀ ਆ।
ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਹੋਰ ਦਿਖਾ ਦਿੰਦੇ ਆ, ਆਹ ਦੇਖੋ, ਠੀਕ ਆ।
ਹੂੰ
ਭਾਜੀ ਸਰਵਨ, ਕਿੰਨਾ ਮੁੱਲ, ਕੀ ਲੈਣ ਦੇਣ ਜੀ?
ਮੁੱਲ ਦਾ ਭਾਈ ਇਸ ਤਰ੍ਹਾਂ ਅੱਗੇ ਨਾ ਜਦੋਂ ਵੀਡੀਓ ਆਪਾਂ ਪਿਛਲੀ ਵਾਰੀ ਪਾਈ ਆ, ਕੁਛ ਵੀਰਾਂ ਨੇ ਆਖਿਆ ਵੀ ਮੁੱਲ ਜ਼ਿਆਦਾ ਏ।
ਆਹ ਆ ਬਿਲਕੁਲ।
ਹਾਂਜੀ ਆਪਾਂ ਨੇ ਆ ਵੀ ਰੱਬ ਤੋਂ ਤੇ ਗਾਹਕ ਤੋਂ ਮੰਗੀਦਾ ਏ, ਤੇ ਜਿੱਥੋਂ ਤੱਕ ਚੱਲ ਕਿਸੇ ਨੂੰ ਵਾਰਾ ਖਾਂਦੀ ਜਾਂ ਨਾ ਤੇ ਆਪਾਂ ਜੇ ਜ਼ਿਆਦਾ ਮੰਗ ਲੈਂਦੇ ਨਾ ਆਪਾਂ ਨੂੰ ਕਿਸੇ ਨੇ ਜ਼ਿਆਦਾ ਦੇਣਾ ਹੀ ਆ।
ਹੂੰ ਹੂੰ ਹੂੰ
ਜਿੱਥੋਂ ਤੱਕ ਅਗਲੇ ਨੂੰ ਵਾਰਾ ਖਾਂਦੀ ਚਲੋ ਆਪਣੀ ਸਮਝ ਦੇ ਨਾਲ ਹੀ ਅਗਲੇ ਲੈਣੀ ਆ।
ਬਿਲਕੁਲ।
ਹਾਂਜੀ ਤੇ ਬਾਕੀ ਆਪਾਂ ਇੱਕ ਪੈਂਤੀ ਇਹਦਾ ਮੁੱਲ ਕਰਦੇ ਆ, ਆਪਾਂ ਵੀ ਪੂਰਾ ਰੇਟ ਲਾ ਕੇ ਲਿਆਂਦੀ ਹੈ। ਬੇਸ਼ੱਕ ਕੋਈ ਸੂਈ ਲੈ ਜੇ, ਇਸ ਤਰ੍ਹਾਂ ਕੋਈ ਸੌਦਾ ਕਰ ਲੇ, ਸੂਈ ਦਾ ਮੁੱਲ ਸੂਈ ਵਾਲਾ ਹੋ ਜਾਊਗਾ, ਟੁੱਕੀ ਦਾ ਮੁੱਲ ਟੁੱਕੀ ਵਾਲਾ ਹੋ ਜਾਊਗਾ।
ਹੂੰ ਹੂੰ
ਆਪਣੀ ਤਸੱਲੀ ਕਰਕੇ ਜੇ ਇਸ ਤਰ੍ਹਾਂ ਕੋਈ ਟੁੱਕੀ ਲੈਂਦਾ, ਬੇਸ਼ੱਕ ਕੋਈ ਟੀਕਾ ਮਾਰ ਕੇ ਤੇਪਲੇ, ਜਿਸ ਤਰ੍ਹਾਂ ਮਰਜ਼ੀ ਤੇਪਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਆ।
ਠੀਕ ਆ ਜੀ।
ਹਾਂਜੀ ਟੁੱਕੀ ਟੁੱਕੀ ਨੂੰ ਵੀ ਕੋਈ ਆਪਣਾ ਸਾਈ ਕਰਕੇ ਤੇ ਟੀਕਾ ਲਾ ਕੇ ਤਿੱਪ ਕੇ ਖੜ ਸਕਦਾ।
ਇੱਕ ਇੱਕ ਪੈਂਤੀ ਹੈ, ਇੱਕ ਪੈਂਤੀ ਦੋਸਤੋ ਡਿਮਾਂਡ ਆ।
ਹਾਂਜੀ ਇੱਕ ਪੈਂਤੀ।
ਬਾਕੀ ਕਿਸੇ ਵੀਰ ਨੇ ਵੀ ਖਰੀਦਣੀ ਆ, ਆਪਦੇ ਪੈਸੇ ਤੁਸੀਂ ਲਾ ਸਕਦੇ ਜੀ, ਠੀਕ ਆ।
ਹਾਂਜੀ ਚਲੋ ਜੋ ਕੋਈ ਮੌਕੇ ਤੇ ਵਾਧਾ ਘਾਟਾ ਹੋਏ ਦਾ। ਹਾਂਜੀ ਹਾਂਜੀ
ਇੱਕ ਪੈਂਤੀ ਦੇ ਵਿੱਚੋਂ ਜੋ ਵੀ ਮਾਨਤਾਨ ਹੋਇਆ ਜਾਂ ਆਪਦੀ ਸਮਝ ਨਾਲ ਤੁਸੀਂ ਜਿੰਨੇ ਮਰਜ਼ੀ ਲਾ ਲਓ।
ਹਾਂਜੀ ਬਾਕੀ ਗਿਆਰਾਂ ਬਾਰਾਂ ਲੀਟਰ ਦੁੱਧ ਉਹਨਾਂ ਦੱਸਿਆ ਵੀ ਪਹਿਲੇ ਸੂਏ ਅਸੀਂ ਚੋਇਆ।
ਠੀਕ ਆ, ਠੀਕ ਠੀਕ ਆ, ਠੀਕ ਆ ਜੀ।
ਹਾਂਜੀ ਠੰਡੀ ਧੀਰੀ ਆ। ਚਾ ਹੁਣ ਇਹ ਹਲੇ ਲਿਆ ਕੇ ਆਪਾਂ ਮਤਲਬ ਵਧੀਆ ਹਲੇ ਦਸ ਮਿੰਟ ਹੀ ਹੋਏ ਆ ਤੇ ਪੱਠੇ ਪੱਟੇ ਆਉਂਦੀਆਂ ਖਾਣ ਲੱਗ ਪਈਆਂ ਕਰਮਾਂ ਵਾਲੀਆਂ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਜਾਓ ਜੀ ਅਗਲੀ ਮੱਝ ਭਾਜੀ ਸਰਵਨ, ਇਹ ਆ ਗਈ ਆਪਣੇ ਕੋਲ, ਇਹ ਵੀ niliravi ਦੇ ਵਿੱਚ ਹੀ ਆ।
ਹਾਂਜੀ ਹਾਂਜੀ ਇਹ ਵੀ niliravi ਚ ਪਿਓਰ।
ਲਓ ਜੀ, ਬਿਲਕੁਲ ਸਟੇਟ ਪਟਾ। ਤੇ ਇਹ ਸੂਏ ਕਿੰਨਵੇਂ ਸੂਣ ਜਾ ਰਹੀ ਆ?
ਹਾਂਜੀ ਇਹ ਭਾਈ ਯਾਰ ਕਿ ਤੀਜੇ ਸੂਏ ਨੇ ਸੂਣਾ।
ਤੀਜੇ।
ਹਾਂਜੀ ਉਹ ਤਰ੍ਹਾਂ ਭਾਵੇਂ ਦੂਜੇ 'ਚ ਵੀ ਚੱਲਦੀ ਜੇ, ਤੀਸਰੇ ਸੂਏ ਨੇ ਸੂਣਾ ਜੇ।
ਹੂੰ ਤੀਜਾ ਸੂਆ ਸੂਣਾ, ਦਿਨ ਲੈ ਜੂ ਅਜੇ ਕੇ ਬਸ ਦੋ
ਹਾਲੇ ਨੇ ਇਹਨੇ ਵੀ ਦੋ ਚਾਰ ਦਿਨ ਲੈ ਹੀ ਜਾਣੇ ਆ।
ਦੋ ਚਾਰ ਦਿਨ ਕੱਢ ਜੂਗੀ, ਠੀਕ ਆ।
ਹਾਂਜੀ ਕੱਢ ਜਾਣੇ ਆ।
ਤੀਜਾ ਸੂਆ ਤੇ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ, ਫੁੱਲ ਵੱਡੇ ਕੱਦ ਕਾਠ ਦੀ ਆ।
ਇਹ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਚਾਰੇ ਪੈਰ ਧੋਤੇ ਆ, ਠੀਕ ਆ। ਸੋ ਸਟੇਟ ਪਟਾ, ਅੱਖ ਬਿੱਲੀ ਮਣਕੀ ਆ ਬਿਲਕੁਲ।
ਹਾਂਜੀ, ਅੱਖ ਉੱਖ ਬਹੁਤ। ਹਾਂਜੀ
ਸਿੰਗ ਦੀ ਬਣਤਰ ਤੁਸੀਂ ਵੇਖ ਲਓ, ਗੁਲਾਈ ਦੇ ਵਿੱਚ ਥੋੜਾ ਖੁੱਲਾ ਹੈ, ਗੁਲਾਈ ਦੇ ਵਿੱਚ ਪੂਰਾ ਸਿੰਗ।
ਹਾਂ ਹਾਂਜੀ
ਤੇ ਬਾਕੀ ਹਵਾਨਾ ਲੇਵਾ ਤੁਹਾਨੂੰ ਦਿਖਾਉਂਦੇ ਆ, ਜਿੰਨਾ ਕੁ ਅਗਾਂਹ ਨੂੰ ਉਨਾ ਹੀ ਪਿੱਛੇ ਨੂੰ ਬਣਾ ਕੇ ਤਿਆਰ ਕਰੀ ਬੈਠੀ ਆ।
ਹਾਂ, ਹਲੇ ਲੈ ਜਾਣੇ ਦੋ ਚਾਰ ਦਿਨ ਨੇ।
ਆਹ ਕਰੋ ਜੀ, ਠੀਕ ਆ। ਦੋ ਚਾਰ ਦਿਨ ਦਿਨ ਜਿਹੜੇ ਆ ਦੋਸਤੋ ਕੱਢ ਜੂਗੀ, ਠੀਕ ਆ। ਥਣ ਪੂਰਾ ਮੁੱਠੀ ਆ, ਵਿਰਲ ਤਕਰੀਬਨ ਕੋਈ ਚੱਪੇ ਚੱਪੇ ਦੇ ਥਣ। ਆਹ ਦੇਖੋ। ਤੇ ਭਾਜੀ ਸਰਵਣ ਸਿੰਘ, ਬਾਕੀ ਜਿਹੜੇ ਪਸ਼ੂ ਆਪਣੇ ਕੋਲ ਗੱਭਣ ਆ, ਟਿੱਪਣ ਤੁੱਪਣਾ ਨੇ ਇੱਕ ਨੰਬਰ ਸਾਰੇ
ਹਾਂਜੀ ਭਾਜੀ, ਆਪਾਂ ਆਪਣੀ ਤਸੱਲੀ ਕਰਕੇ ਹੀ ਲਿਆਂਦੀ ਆ।
ਆਹ
ਕਿਉਂ ਆਪਾਂ ਇਹ ਤਾਂ ਨਹੀਂ ਕਿਸੇ ਵਾਸਤੇ ਸੋਚ ਕੇ ਹੀ ਲਿਆਂਦੀਆਂ ਵੀ ਆਪਾਂ ਦਵਾ ਦਵ ਕਿਸੇ ਨੂੰ ਜਾਂਦਿਆਂ ਫੜਾ ਹੀ ਦੇਣੀਆਂ।
ਫੜਾ ਦੇਣੀ ਆ। ਹਾਂ
ਆਪਾਂ ਆਪਣੇ ਤਸੱਲੀ ਕਰਕੇ ਹੀ ਲਿਆਂਦੀ ਆ। ਜਿਹੜੇ ਵੀਰ ਨੇ ਪੈਸੇ ਦੇਣੇ ਬੜੀ ਮੁਸ਼ਕਲ ਦੇ ਨਾਲ ਪੈਸੇ ਬਣਨੇ ਆ।
ਹੂੰ
ਇਹ ਨਹੀਂ ਵੀ ਆਪਾਂ ਕਿਸੇ ਵਾਸਤੇ ਮਾੜਾ ਸੋਚਦੇ ਆ ਵੀ ਚੱਲ ਅੱਜ ਲਿਆਂਦੀ ਆ, ਸਵੇਰੇ ਕਿਸੇ ਨੂੰ ਫੜਾ ਹੀ ਦੇਣੀ ਆ। ਅੱਜ ਕੱਲ ਸਾਰੀ ਦੁਨੀਆ ਸਿਆਣੀ, ਜਿੰਨੇ ਵੀ ਖੜਨੀ ਆਪਣੀ ਤਸੱਲੀ ਕਰਕੇ ਹੀ ਖੜਨੀ ਆ।
ਬਿਲਕੁਲ ਜੀ, ਬਿਲਕੁਲ।
ਇਹ ਟੁਕੀਆਂ ਵਾ ਟੀਕਾ ਲਾ ਕੇ ਤੇਪਲੇ, ਜੇ ਕੋਈ ਸੂਈਆਂ ਖੜੂਗਾ ਸੂਈਆਂ ਵਾਲਾ ਮੁੱਲ ਹੋ ਜਾਊਗਾ।
ਹੂੰ ਹੂੰ ਹੂੰ
ਤੇ ਬਾਕੀ ਜੋ ਗਾੜੀ ਤੇ ਕੁਦਰਤ ਦੇ ਵਾਸੇ ਆ। ਰਾਤ ਨੂੰ ਭਾਜੀ ਡੰਗਰ ਚੋਈਦਾ ਏ, ਦਿਨ ਚੜ੍ਹਦੇ ਨੂੰ ਕੁਛ ਨਾ ਕੁਛ ਕਈ ਵਾਰੀ ਹੋ ਜਾਂਦਾ ਇਹਨਾਂ ਦੇ ਵਿੱਚ, ਕਰਮਾਂ ਵਾਲੀਆਂ ਦੇ ਵਿੱਚ ਕੋਈ ਕਹਿ ਨਹੀਂ ਸਕਦੇ ਵੀ ਸੂਈਆਂ ਹੀ ਚੰਗੀਆਂ ਨਿਕਲਦੀਆਂ ਜਾਂ ਗੱਭਣਾ, ਬਾਕੀ ਇਹ ਤੇ ਕਰਮਾਂ ਸਿਰ ਤੇ ਹੀ ਹੁੰਦਾ ਇਹ ਕੰਮ।
ਬਿਲਕੁਲ। ਹਾਂ, ਇਹ ਵੇਖੋ ਜੀ, ਇਹ ਕੀ ਪਤਾ। ਬਿਲਕੁਲ ਜੀ, ਬਿਲਕੁਲ। ਹਾਂਜੀ ਭਾਈ ਸਰਵਣ ਜੀ, ਨਾਲ ਹੀ ਖੋਲ ਕੇ ਤੋਰ ਸੀਗੇ।
ਹਾਂਜੀ
ਤੀਜਾ ਸੂਆ ਦੋਸਤੋ ਇਹ ਮੱਝ ਸੂਣ ਵਾਲੀ ਆ, ਤੇ ਮੱਝ ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਹਾਂਜੀ
ਚੰਗੇ ਰਾਣੇ ਘਰਾਣੇ ਦੀ ਜਾਪਦੀ ਆ ਤੇ ਵਜਨ ਲੋਡ ਪੂਰਾ, ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ।
ਹਾਂ
ਹਵਾਨਾ ਲੇਵਾ ਜਿੰਨਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ ਬਣਾ ਕੇ ਤਿਆਰ ਕਰ ਲਿਆ ਇਹਨੇ। ਸੋ ਬਿਲਕੁਲ ਕਸਮੇ ਲੇਵੇ ਦੀ ਆ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਕੋਈ ਵਾਧੂ ਭਲ ਭਲੂਣ ਜਿਹੜੀ ਨਜ਼ਰ ਨਹੀਂ ਆਊਗੀ, ਬਿਲਕੁਲ ਜਿੰਨਾ ਵੀ ਦੁੱਧ ਲੇਵਾ, ਠੀਕ ਆ, ਜਿੰਨਾ ਵੀ ਦੁੱਧ ਵਾਲਾ ਲੇਵਾ ਆਪਾਂ ਕਹਿ ਸਕਦੇ ਹਾਂ।
ਹਾਂਜੀ, ਭਲ ਤੇ ਮਾਸਾ ਜਿੰਨੀ ਵੀ ਨਹੀਂ ਹੈਗੀ।
ਲਓ ਜੀ, ਠੀਕ ਆ।
ਹਾਂਜੀ,
ਅੱਛਾ, ਇਹਦਾ ਮੁੱਲ ਭਾਜੀ ਸਰਵਣ ਸਿੰਘ ਫਿਰ ਕੀ ਹੈ?
ਮੁੱਲ ਭਾਜੀ ਵੇਖ ਲਓ ਜਿੰਨੇ ਤੁਸੀਂ ਕਹਿੰਦੇ ਦੇ ਦਿੰਦੇ।
ਆ ਦੱਸੋ ਫਿਰ ਵੀ ਕੋਈ ਕਰੀਏ ਸਾਂਝਾ।
ਹਾਂਜੀ, ਮੁੱਲ ਭਾਜੀ ਇਹਦਾ ਇੱਕ ਪੰਜ ਕਰਦੇ ਆਪਾਂ।
ਇੱਕ ਪੰਜ।
ਹਾਂਜੀ ਹਾਂਜੀ, ਬਾਕੀ ਭਾਜੀ ਆਵੇ ਅੱਗੇ ਵੀ ਮੱਝਾਂ ਜਿਹੜੀਆਂ ਉਦੋਂ ਤੁਸੀਂ ਵੀਡੀਓ ਬਣਾ ਕੇ ਸੱਤਾਂ ਅੱਠਾਂ ਮੱਝਾਂ ਦੀ, ਸਾਰੀਆਂ ਚਲੋ ਤਬਾਰ ਤੇ ਹੀ ਜਾਂਦੀਆਂ ਏ।
ਅੱਛਾ ਜੀ। ਆਹ ਹੂੰ
ਅਸੀਂ ਤੇ ਮਹਾਰਾਜ ਦੇ ਗਾੜੀ ਇਹੋ ਅਰਦਾਸ ਕਰਦੇ ਆਂ ਵੀ ਸੱਚੇ ਪਾਤਸ਼ਾਹ ਜਿਹੜਾ ਖੜਦਾ ਏ ਉਹਨੂੰ ਵੀ ਮਹਾਰਾਜ ਇਹਦੇ ਵਿੱਚੋਂ ਚੰਗਾ ਦੁੱਧ ਦਵੇ, ਤੇ ਜੇ ਕੋਈ ਵਪਾਰੀ ਖੜਦਾ ਏ ਉਹਨੂੰ ਵੀ ਲੈਣੀਆਂ ਕਰੇ, ਕਿਸੇ ਨੂੰ ਨਾ ਘਾਟਾ ਪਵੇ।
ਹੂੰ
ਤੇ ਆਪਣੀ ਵੱਲੋਂ ਅਸੀਂ ਡੰਗਰ ਸਭ ਤੋਂ ਚੰਗਾ ਕਰਕੇ ਲੈਂਦੇ ਆ, ਵੀ ਮਾੜਾ ਕਰਕੇ ਨਹੀਂ ਆਦੇ।
ਹੂੰ ਬਿਲਕੁਲ ਜੀ।
ਜੇ ਅਸੀਂ ਪਹਿਲੀ ਗੱਲ ਤਾਂ ਅਸੀਂ ਗੱਭਣ ਡੰਗਰ ਲੈਂਦੇ ਨਹੀਂ, ਜੇ ਲੈਂਦੇ ਆ ਅਸੀਂ ਤੇ ਜਿੱਥੇ ਸਾਨੂੰ ਪੂਰੀ ਤਸੱਲੀ ਹੋਵੇ ਅਸੀਂ ਉੱਥੋਂ ਹੀ ਡੰਗਰ ਗੱਭਣ ਲੈਂਦੇ ਆ।
ਹੂੰ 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 ਹੂੰ
ਜ਼ਿਆਦਾਤਰ ਤੁਸੀਂ ਵੇਖ ਲਓ ਅਸੀਂ ਸੂਈ ਮੱਝ ਲੈਂਦੇ ਆ। ਇਹ ਸਿਰਫ ਆ ਨੀਲੀ ਦੀਆਂ ਮੱਝਾਂ ਕਰਕੇ ਵੀ ਪੂਰੀ ਆਪਣੇ ਵੱਲੋਂ ਅਸੀਂ ਤਸੱਲੀ ਵਾਲੇ ਥਾਂ ਤੋਂ ਲਈਆਂ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਹਵਾਨੇ ਵਾਲੇ ਪਾਸਿਓਂ ਵੀ ਚੰਗੀ ਕਹਿੰਦੀ ਘਾਉਂਦੀ ਆ।
ਹਾਂਜੀ
ਜਿੰਨੇ ਵੀ ਆ, ਚਲੋ ਇਹੋ ਜਿਹੇ ਲੇਵੇ ਵਾਲੇ ਪਸ਼ੂ ਤੋਂ ਪਾਸ ਕਰ ਸਕਦੇ ਆ ਵੀ ਸੋਹਣਾ ਦੁੱਧ ਕੱਢੂਗੀ, ਠੀਕ ਆ।
ਹਾਂਜੀ ਹਾਂਜੀ, ਬਾਕੀ ਉਹਨਾਂ ਬਾਰਾਂ ਤੇਰਾਂ ਲੀਟਰ ਦੁੱਧ ਦਰਮਿਆਨੀ ਸਾਂਭ ਤੇ ਦੱਸਿਆ ਵੀ ਜਿਹੜਾ ਅਸੀਂ ਚੋਣੇ ਇਹਦੇ ਥੱਲੇ।
ਤੇ ਭਰਿਆ ਭਾਂਡਾ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਠੀਕ ਹੈ ਜੀ, ਇਹ ਦੂਜੇ ਨੰਬਰ ਤੇ ਮੱਝ ਇੱਕ ਲੱਖ ਪੰਜ ਹਜ਼ਾਰ। ਤੇ ਅਗਲੀ ਆਪਣੇ ਕੋਲ ਇਹ ਨੀਲੀ ਦੀ ਆ ਗਈ ਹੈ ਜੀ।
ਹਾਂਜੀ, ਇਹ ਨੀਲੀ ਦੀ ਆ ਮੱਝ।
ਸੋ ਇਹਦਾ ਕੀ ਰਿਕਾਰਡ ਹੈ ਭਾਜੀ?
ਇਹ ਭਾਜੀ ਇਹਦੀ ਆਪਾਂ ਵੀਡੀਓ ਬਣਾਈ ਆ, ਪਰਸੋਂ ਆਪਾਂ ਲਿਆਂਦੀ ਆ ਚੌਥ।
ਆ
ਇਹ ਪਹਿਲਾਂ ਤੇ ਇਹਦਾ ਮੁੱਲ ਜ਼ਿਆਦਾ ਕੀਤਾ ਸੀ, ਜੇ ਜਦੋਂ ਅਸੀਂ ਲੱਦਣ ਗਏ ਤਾਂ ਕੱਟਾ ਮਰਨਾਊ ਪਿਆ ਸੀਗਾ।
ਅੱਛਾ ਜੀ। ਹੂੰ ਹੂੰ
ਕੱਟੇ ਦੀ ਵੀ ਅਸੀਂ ਵੀਡੀਓ ਬਣਾਈ, ਜਿਹੜਾ ਵੀਰ ਲੈਣੀ ਚਾਹਵੇ ਅਸੀਂ ਵਿਖਾ ਸਕਦੇ। ਪਹਿਲਾਂ ਅਸੀਂ ਬੁੱਛੀ ਬਣਾਉਣ ਬਣਾਉਣੀ ਤੇ ਕੱਟਾ ਇਹਦਾ ਗਿਆ ਮਰ।
ਹੂੰ ਹੂੰ ਹੂੰ
ਤੇ ਬਾਕੀ ਉਸ ਤਰ੍ਹਾਂ ਕੋਈ ਟੈਨਸ਼ਨ ਨਹੀਂ ਆਵੇ। ਇਹ ਨਹੀਂ ਮੈਂ ਬਹਿਣਾ ਏ, ਭਾਵੇਂ ਤੁਸੀਂ ਵੀ ਆ ਕੇ ਇੱਧਰ ਬਾਓ, ਬਹੁਤ ਜ਼ਿਆਦੀ ਇਹ ਦਿਹਾੜੀ ਦੀ, ਭਾਵੇਂ ਇਹਨੂੰ ਚਾਰ ਵਾਰੀ ਚੋਲੋ, ਭਾਵੇਂ ਘੰਟੇ ਘੰਟੇ ਬਾਅਦ ਚੋਈ ਜਾਓ ਗਾਵਾਂ ਵਾਂਗੂ।
ਮਿੱਠੀ ਬਹੁਤ ਹੈ, ਗਾਵਾਂ ਵਾਂਗੂ ਹੀ ਕੰਮ।
ਹਾਂ, ਇਹਦੀ ਅਸੀਂ ਬੂਛੀ ਬਣਾਉਣੀ ਤਾਂ ਹੀ ਨਹੀਂ ਅਸੀਂ ਬਣਾਈ ਵੀ ਚੱਲ ਮੱਝ ਠੰਡੀ ਢੀਰੀ ਆ ਤੇ ਮਿਲ ਪੈਂਦੀ ਆ।
ਹਾਂ, ਬਿਲਕੁਲ ਬਿਲਕੁਲ।
ਬਾਕੀ ਚੋਣ ਚਾਣ ਵੀ ਐ ਪਸਮਾ ਇੱਕ ਹੀ ਵਾਰੀ ਸੁੱਟਦੀ ਆ, ਗਾੜ ਪਛਾੜਦੀ ਵੀ ਐ ਪੂਰੀ ਆ।
ਆਪਣੇ ਕੋਲ ਕੱਲ ਪਰਸੋਂ ਹੀ ਆਈ ਹੈ।
ਇਹ ਅੱਜ ਚੌਥਾ ਦਿਨ ਹੋ ਗਿਆ ਭਾਜੀ ਨੂੰ ਆਪਣੇ ਕੋਲੇ ਆਈ ਨੂੰ।
ਲਓ ਜੀ, ਠੀਕ ਆ।
ਹਾਂਜੀ
ਸੋ ਬਿਲਕੁਲ ਜੀਜੂ ਧਰ ਗਈ ਹੈ ਦੋਸਤੋ।
ਹਾਂਜੀ, ਨਹੀਂ ਇਹਨੇ ਆਉਂਦੀ ਨੇ ਜੀ ਲਾ ਲਿਆ, ਕੋਈ ਚੱਕਰ ਹੀ ਨਹੀਂ ਦੇ।
ਤੇ ਬਿਲਕੁਲ, ਤੇ ਬੱਚਾ ਮਰ ਗਿਆ ਸੀਗਾ, ਮਗਰ ਕੱਟਾ ਸੀਗਾ।
ਹਾਂਜੀ, ਬੱਚਾ ਮਰ ਗਿਆ ਬੱਚੇ ਦਾ, ਆਪਾਂ ਇਹਦੀ ਫੋਟੋ ਆਪਣੇ ਕੋਲੇ ਹੈਗੀ ਆ ਬੱਚੇ ਦੀ, ਜਿਹੜੀ ਮਤਲਬ ਆਪਾਂ ਲਾਈ ਆ, ਮਰੇ ਦੀ ਲਾਈ, ਜਿਉਂਦੇ ਦੀ ਵੀ ਹੈਗੀ ਆ।
ਠੀਕ ਆ, ਕੋਈ ਗੱਲ ਨਹੀਂ।
ਇਹ ਨਹੀਂ ਉਸ ਤਰ੍ਹਾਂ ਆਮ ਵਪਾਰੀ ਦੇ ਭਾਜੀ ਜਿਵੇਂ ਉਹ ਮੱਝਾਂ ਲਿਆਂਦੀਆਂ ਏ, ਲੋਕੀ ਤੋਕੜਾਂ ਮੈਂ ਹੀ ਲਿਆ ਕੇ ਬੱਚੇ ਮਗਰ ਲਾ ਦਿੰਦੇ ਆ।
ਹਾਂ ਹੂੰ ਹੂੰ ਹੂੰ
ਆਪਣੇ ਕੋਲ ਉਹੋ ਜਿਹਾ ਨਹੀਂ ਕੋਈ ਕੰਮ ਹੈਗਾ। ਜਿਵੇਂ ਆ ਸੱਜਰ ਆ, ਹੁਣ ਜਿੰਨਾ ਤੁਹਾਨੂੰ ਦੁੱਧ ਦੱਸਣ ਡਿਆ ਦੁੱਧ ਹੋਊਗਾ, ਬੱਚੇ ਲਾ ਕੇ ਲੋਕੀ ਵੇਚੀ ਜਾਂਦੇ।
ਹੂੰ
ਆਪਾਂ ਇਹੋ ਜਿਹਾ ਕੰਮ ਕਦੀ ਜ਼ਿੰਦਗੀ 'ਚ ਨਹੀਂ ਕੀਤਾ।
ਨਹੀਂ ਲੋੜ ਵੀ ਕੋਈ ਨਹੀਂ ਵੀਰ। ਤੇ ਇਹ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੈਸੇ?
ਇਹ ਹੁਣ ਆਪਣੇ ਕੋਲੇ ਡੇਢ ਲੱਖ ਵਾਲੀ, ਇਹਨੂੰ ਭਾਜੀ ਅੱਜ ਪੈਂਤੀ ਕੁ ਦਿਨ ਮੈਂ ਸੂਈ ਨੂੰ ਹੋ ਗਏ ਆ। ਉਹ ਕੱਟੇ ਦੀ ਫੋਟੋ ਹੈਗੀ ਆ।
ਪੈਂਤੀ ਕੁ ਦਿਨ।
ਹਾਂਜੀ, ਤੇ ਇਹ ਨਹੀਂ ਵੀ ਆਪਾਂ ਇਹਦੇ ਥੱਲੇ ਦੁੱਧ ਆ ਤੇ ਬੱਚਾ ਮਗਰ ਲਾਵਾਂ ਲਾ ਦਈਏ। ਭਾਵੇਂ ਆਪਣੇ ਕੋਲ ਡੇਢ ਲੱਖ ਦੀ ਮੈਂ ਆ ਨਾ, ਜੇ ਆਪਣਾ ਕੱਟੀ ਕਟਾ ਮਰ ਵੀ ਕਰੇ, ਇਸ ਤਰ੍ਹਾਂ ਹੀ ਵੇਚੀ ਦੀ, ਮਹਾਰਾਜ ਦੀ ਕਿਰਪਾ ਨਾਲ ਤਸੱਲੀ ਦੇ ਆਪਣੀ ਮੱਝ ਵੇਚ ਜਾਂਦੀ ਆ।
ਹੂੰ ਹੂੰ ਬਿਲਕੁਲ ਜੀ।
ਕਦੀ ਬੱਚਾ ਨਹੀਂ ਤੁੱਕ ਡੰਗ ਗੱਲ ਕਦੀ ਹੋਣੀ ਆ। ਸੱਜਰ ਮੈਂ ਆ, ਸੱਜਰ ਦੇ ਮਗਰ ਹੀ ਲਿਆ ਕੇ ਭਾਵੇਂ ਬੱਚਾ ਇਹੋ ਹੀ ਆਪਾਂ ਇਹਦੀ ਫੋਟੋ ਦੇ ਦਈਏ ਵੀ ਇਹ ਮਤਲਬ ਇਹਦਾ ਬੱਚਾ ਹੈਗਾ, ਉਹੋ ਜਿਹਾ ਕੰਮ ਨਹੀਂ ਆਪਾਂ ਕਰਦੇ।
ਹਾਂ ਹਾਂ ਹੂੰ ਅੱਛਾ, ਮਹੀਨਾ ਕੁ ਹੋ ਗਿਆ ਸਮਾਂ ਕਿੰਨਾ?
ਹਾਂਜੀ, ਮਹੀਨੇ ਦਾ ਇਹ ਮਹੀਨਾ ਹੀ ਤੁਸੀਂ ਲਾ ਲਓ, ਚੱਲ ਪੈਂਤੀ ਕੁ ਦਿਨ ਇਹਨੂੰ ਹੋ ਗਿਆ। ਵੇ ਕੱਟੇ ਦੀ ਫੋਟੋ ਤੁਹਾਨੂੰ ਵਿੱਚ ਪਾ ਦਾਂਗੇ ਆਪਾਂ।
ਕੋਈ ਗੱਲ ਨਹੀਂ। ਤੇ ਦੁੱਧ ਆਪਣਾ ਤੋਲ ਕੇ ਤੁਸੀਂ ਆਨੇ ਵੀ ਤੋਲਵਾਂ ਦੁੱਧ ਕਿੰਨਾ ਹੁਣ?
ਤੋਲ ਭਾਈ ਜੇ ਤਾਂ ਆਪਾਂ ਇਹਦਾ ਲੀਟਰਾਂ ਦੇ ਨਾਲ ਕੋਈ ਦੁੱਧ ਮਿਣੇ ਚੋ ਕੇ, ਫਿਰ ਤੇ ਪੰਦਰਾਂ ਕਿਲੋ ਜੇ, ਤੇ ਸਾਢੇ ਬਾਰਾਂ ਲੀਟਰ ਦੁੱਧ ਟਾਈਮੋ ਟਾਈਮ।
ਹਾਂ ਹਾਂਜੀ
ਜੇ ਕਿਸੇ ਨੇ ਦੂਰੋਂ ਲੈਣੀ ਆ ਤੇ ਵੀਡੀਓ ਕਾਲ ਤੇ ਤੂੰ ਚੋ ਸਕਦਾ ਇੱਕ ਟਾਈਮ, ਇੱਕ ਟਾਈਮ ਆਣ ਕੇ ਦਿਨੇ ਆਪਦੀ ਵੀ ਤਸੱਲੀ ਕਰ ਲੇ।
ਹਾਂਜੀ ਹਾਂ
ਪੰਜ ਤੋਂ ਪੰਜ ਚੋਣੇ, ਸਾਢੇ ਬਾਰਾਂ ਲੀਟਰ ਦੁੱਧ ਇਹਦੇ ਥੱਲਿਓਂ ਦਵਾਂਗੇ, ਪੌਣੇ ਬਾਰਾਂ ਨਹੀਂ ਹੋਊਗਾ, ਸਾਢੇ ਬਾਰਾਂ ਲੀਟਰ ਦੁੱਧ, ਸਵਾ ਬਾਰਾਂ ਲੀਟਰ ਤੋਲ ਕੇ ਦਵਾਂਗੇ।
ਓਕੇ, ਠੀਕ ਹੈ ਜੀ, ਠੀਕ ਹੈ,
ਉਸ ਤਰ੍ਹਾਂ ਵਿਖਾ ਲਾ ਤੇ ਦਸਾਂ ਲੀਟਰਾਂ ਵਾਲੀ ਬਾਲਟੀ 'ਚ ਮੈਂ ਚੋਈ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ, ਜਿਹੜਾ ਚਵਾਵਾ ਬੰਦਾ ਰਾਤੀ ਕਿਸੇ ਨੇ ਚੋਈ ਹੈ, ਪੂਰਾ ਚਵਾ ਪਸਮਾ, ਕੋਈ ਭੂਰ ਛੱਟਾ ਨਹੀਂ ਹੈਗਾ।
ਲਿਆਓ ਜੀ, ਖੋਲ ਕੇ ਤੋਰ ਤੋਰ ਦਈਏ ਜੀ।
ਹਾਂਜੀ, ਬਾਕੀ ਚਾਰੂਗਾ ਜੋ ਪਾਈਏ ਉਹ ਖਾਈ ਜਾਂਦੀ ਆ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਹੈਗਾ, ਅਸੀਂ ਅੱਗੇ ਵੀ ਕਹਿੰਦੇ ਆ।
ਸੋ ਬਾਰਾਂ ਕਿਲੋ ਦੋਸਤੋ, ਬਿਲਕੁਲ ਤੋਲਵਾਂ ਦੁੱਧ ਬਾਰਾਂ ਕਿਲੋ ਆ।
ਹਾਂਜੀ, ਸਾਢੇ ਬਾਰਾਂ ਲੀਟਰ ਭਾਜੀ
ਕੋਈ ਵੀਰ ਆਪਦਾ ਸਾਢੇ ਬਾਰਾਂ, ਬਾਰਾਂ, ਸਾਢੇ ਬਾਰਾਂ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਕੋਈ ਲੀਟਰ ਮਾਰਮਾ ਝੱਗ ਵਾਲਾ ਦੁੱਧ ਨਹੀਂਗਾ, ਵੀ ਕੰਡੇ ਵਾਲਾ ਦੁੱਧ ਆ, ਵੀ ਜਿਹੜਾ ਕਿਸੇ ਵੀਰ ਨੇ ਆਣ ਕੇ ਤਲਾਈ ਕਰਨੀ ਬਿਲਕੁਲ ਆਪਦਾ ਕੰਡੇ ਤੇ ਤੋਲ ਲੈ, ਠੀਕ ਆ।
ਤੋਲ ਕੇ, ਤੋਲ ਕੇ। ਆਹੋ, ਹਾਂਜੀ, ਤੋਲ ਕੇ ਦੋ ਟਾਈਮ ਤੋਲ ਕੇ ਖੜੇ
ਸੋ ਸੁਬਾਹ ਤੀਜੇ ਹੋਊਗੀ ਕਿ?
ਤੇ। ਹਾਂਜੀ ਹਾਂਜੀ, ਭਾਵੇਂ ਦੂਜੇ ਕਹੇਗਾ ਤੀਸਰੇ ਸੂਈ ਜੇ।
ਠੀਕ ਹੈ।
ਹਾਂਜੀ,
ਆਹ ਦੇਖੋ,
ਠੰਡੀ ਧੀਰੀ ਬੜੀ ਜ਼ਿਆਦੀ ਆ।
ਭਾਵੇਂ ਇੱਧਰ ਦੇਖੋ ਬਾਈ, ਇਹ ਤੁਰੀ ਜਾਂਦੀ ਤੇ ਥੱਲੇ ਹੀ ਬਹਿ ਜਾਓ, ਇਸ ਤਰ੍ਹਾਂ ਇਹ ਨਹੀਂ ਵੀ ਕੱਟਾ ਮਰ ਗਿਆ। ਇੱਧਰ ਦੇਖੋ, ਇਸ ਤਰ੍ਹਾਂ ਹੀ ਬਹਿ ਜਾਓ ਨਾ, ਇਸ ਤਰ੍ਹਾਂ ਤੁਰੀ ਜਾਂਦੀ ਇੱਧਰ, ਇਹਨੇ ਬਸ ਧਾਰ ਲੈਣੀ ਆ ਤਾਂ ਇੱਧਰ ਦੇਖੋ ਪਸਮ ਜਾਣਾ।
ਹੂੰ ਹੂੰ
ਇੱਥੇ ਤੁਸੀਂ ਬਹਿ ਕੇ ਇੱਥੇ ਹੀ ਚੋਲੋ ਭਾਵੇਂ ਇਹਨੂੰ।
ਲਓ ਜੀ, ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ ਹਾਂਜੀ।
ਸੋ ਸੀਲ ਸਾਊ ਆ ਦੋਸਤੋ, ਸੀਲ ਸਾਊ ਪਸ਼ੂ ਦਾ ਵਾਧਾ ਵੀ ਬੱਚਾ ਮਰਨ ਤੋਂ ਬਾਅਦ ਵੀ ਕਿਸੇ ਤਰ੍ਹਾਂ ਦਾ ਕੋਈ ਔਲ ਨਹੀਂ ਕੀਤੀ ਗੀ।
ਨਹੀਂ ਕਈ ਮੈਂ ਛੱਡ। ਹਾਂਜੀ, ਇਹ ਹੈਗਾ ਵਾ ਕਿ ਬਗਾਨੇ ਘਰ ਜਾ ਕੇ ਕੋਈ ਦਿਹਾਈ ਡੰਗ ਦਾ ਕਰ ਸਕਦੀ ਆ, ਆਪਣੇ ਘਰ ਪਰਸੋਂ ਦਾ ਇਹਦਾ ਬੱਚਾ ਮਰਿਆ, ਇੱਕ ਡੰਗ ਵੀ ਟੀਕਾ ਨਹੀਂ ਲਾਇਆ ਆਪਾਂ ਇਹਨੂੰ।
ਆਹ ਚਲੋ ਇੱਕ ਅੱਧਾ ਦਿਨ ਪਸ਼ੂ ਕਰ ਜੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਦੁੱਧ ਜਿੰਨਾ ਤੁਹਾਨੂੰ ਦੱਸਿਆ ਦੁੱਧ ਹੈਗਾ ਇਹ।
ਆ ਕਰੋ।
ਦੁੱਧ ਦਾ ਭਾਈ ਆਪਣਾ ਕਿਸੇ ਡੰਗਰ ਦਾ ਵੀ ਕੋਈ ਝੂਠ ਨਾ ਆਊਗਾ।
ਹੂੰ ਹੂੰ ਹੂੰ
ਇਹ ਅਸੀਂ ਅੱਗੇ ਵੀ ਕਹਿੰਦੇ ਆ ਵੀ ਅਸੀਂ ਪੱਠਿਆਂ ਵੱਲੋਂ ਤੇ ਵੰਡ ਵੱਲੋਂ ਨਹੀਂ ਕੋਈ ਕਮੀ ਰਹਿਣ ਦਿੰਦੇ, ਬਿਲਕੁਲ ਜਿੰਨਾ ਵੰਡ ਡੰਗਰ ਖਾ ਲਏ ਅਸੀਂ ਉਨਾ ਹੀ ਪਾ ਦਿੰਦੇ ਆ।
ਬਿਲਕੁਲ। ਹੂੰ ਹੂੰ
ਕਈ ਵਪਾਰੀ ਕਹਿ ਦਿੰਦੇ ਅਸੀਂ ਸਾਡੇ ਕੋਲ ਹਲੇ ਭੁੱਖੀ ਰਹੀ ਆ, ਪਿਆ ਕੱਖ ਨਹੀਂ ਆ।
ਬਿਲਕੁਲ ਜੀ,
ਅਸੀਂ ਤੇ ਮਹਾਰਾਜ ਦੀ ਕਿਰਪਾ ਨਾਲ ਸੇਵਾ ਇਹਨਾਂ ਦੀ ਕਰਮਾਂ ਵਾਲਿਆਂ ਦੀ ਕਰਦੇ ਆ ਪੂਰੀ। ਬੱਚਾ ਮਰ ਵੀ ਜਾਵੇ ਤਾਂ ਵੀ ਸਾਨੂੰ ਕਦੇ ਡੰਗਰ ਚੋਂ ਘਾਟਾ ਨਹੀਂ ਪਿਆ।
ਸਹੀ ਹੈ।
ਹਾਂਜੀ, ਭਾਵੇਂ ਅਸੀਂ ਡੇਢ ਲੱਖ ਦੀ ਵੀ ਲਿਆਂਦੀ, ਡੇਢ ਵਾਲੀ ਸਾਡੀ ਨਫੇ ਨਾਲ ਹੀ ਵਿਕਦੀ ਆ ਬੱਚਾ ਮਰੇ ਤੋਂ ਵੀ।
ਤੇ ਓਕੇ ਓਕੇ ਕਿੰਨਾ
ਹਾਂਜੀ, ਵਾਂਡਾ ਵੇ ਚਾਰੂ ਆ, ਮੈਂ ਵਾਂਡੇ ਦੇ ਕੜੀ ਭਾਵੇਂ ਪੰਜ ਕਿਲੋ ਢੇਰੀ ਲਾ ਦੋ, ਪੰਜ ਦਾ ਪੰਜ ਹੀ ਖਾ ਜਾਂਦੀ ਹੈ।
ਕਿੰਨਾ ਮੁੱਲ ਵੀਰ ਇਹਦਾ?
ਇਹ ਭਾਜੀ ਮੰਗਣ ਨੂੰ ਜੋ ਮਰਜ਼ੀ ਮੰਗੀ ਦੀ, ਸਤਾਸੀ ਹਜ਼ਾਰ ਦੀ ਦੇ ਦਾਂਗੇ।
ਸਤਾਸੀ ਦੀ।
ਹਾਂਜੀ ਹਾਂਜੀ
ਠੀਕ ਹੈ ਜੀ, ਸਤਾਸੀ ਹਜ਼ਾਰ ਦੋਸਤੋ ਲੈਣ ਦੇਣਾ, ਬਾਕੀ ਕੋਈ ਵੀ ਆਪਦੀ ਤਸੱਲੀ ਕਰੇ, ਚੋ ਕੇ ਵੇਖ ਕੇ ਪਸਮਾ ਕੇ ਵੇਖੇ, ਠੀਕ ਆ।
ਹਾਂਜੀ। ਤਿੰਨ ਟਾਈਮ ਚੋਲੇ ਕੋਈ।
ਬਿਲਕੁਲ, ਆਹ ਕਰੋ ਚੈੱਕ, ਠੀਕ ਆ।
ਹਾਂਜੀ
ਤੇ ਅਗਲੀ ਮੱਝ ਭਾਜੀ ਸਰਵਣ
ਹਾਂਜੀ। ਆਹ ਦੂਜਾ ਸੂਆ ਝੋਟੀ ਸੂਈ ਜੀ।
ਲਿਆਓ ਜੀ।
ਹਾਂਜੀ, ਇਹ ਇਹ ਪਿਓਰ ਮੋਹਰਾ ਨਸਲ ਦੀ ਝੋਟੀ ਜੀ।
ਦੂਜਣ ਝੋਟੀ ਆ, ਮੋਹਰਾ ਦੇ ਵਿੱਚ ਝੋਟੀ ਆ ਦੋਸਤੋ, ਪੂਰੀ ਰਾਜੀ ਆ, ਵੱਡੇ ਪੱਲੇ ਦੀ
ਹਾਂਜੀ, ਦੂਜਾ ਸੂਆ ਆਇਆ ਹਲੇ, ਮਤਲਬ ਮੈਂ ਨਹੀਂ ਭਾਜੀ ਇਹ ਦੰਦ ਵੇਖੇ, ਉਹ ਆਂਦੇ ਸੀ ਵੀ ਹਲੇ ਮਤਲਬ ਛਿੱਗੀ ਆ, ਮੈਨੂੰ ਇੰਨੀ ਦੰਦਾਂ ਬਾਰੇ ਕੋਈ ਪਰਖ ਨਹੀਂ ਹੈਗੀ।
ਆਹ। ਅੱਛੀ ਹੋਊਗੀ।
ਹਾਂਜੀ, ਚਲੋ ਜਵਾਨ ਹੋ ਜਾਂ ਛਿੱਗੀ, ਉਹਨਾਂ ਮੈਨੂੰ ਦੱਸਿਆ ਵਾ ਜਿੱਥੋਂ ਆਪਾਂ ਲਈ ਆ।
ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਹਲੇ ਇਹਨੂੰ ਛੇ ਕੁ ਦਿਨ ਸੂਈ ਨੂੰ ਅੱਜ ਹੋ ਗਏ ਆ।
ਠੀਕ ਹੈ ਜੀ,
ਹਾਂਜੀ, ਬਹੁਤ ਠੰਡੀ ਧੀਰੀ ਆ, ਚਵਾ ਪਸਮਾ ਇਹਦਾ ਇੱਕ ਨੰਬਰ ਦਾ ਹੈ, ਗਾੜ ਪਛਾੜ ਵੀ ਐ ਵਧੀਆ, ਕਦੇ ਭੂਰ ਛੱਟਾ ਨਹੀਂ ਕਿਸੇ ਥਾਂ ਚੋਂ ਵੀ ਹੈਗਾ।
ਠੀਕ ਹੈ ਜੀ। ਲਓ ਜੀ, ਸੋ ਫੇਸ ਕੁਆਲਿਟੀ ਬਹੁਤ ਸੋਹਣੀ ਦੋਸਤੋ, ਸਿੰਗਾ ਸੁੰਗਾ ਦੀ ਵੇਖੋ, ਬਿਲਕੁਲ ਗੁਲਾਈ ਦੇ ਵਿੱਚ ਸਿੰਘ, ਠੀਕ ਆ।
ਹਾਂਜੀ ਹਾਂ, ਵੱਡੀ ਝੋਟੀ ਪੂਰੇ ਕੱਦ ਵਜਣ ਦੀ, ਹਰਿਆਣੇ ਦੀ ਝੋਟੀ ਹੈ।
ਸੋ ਕੱਦ ਕਾਠ ਦੀ ਪੂਰੇ ਵੱਡੇ ਕੱਦ ਕਾਠ ਦੀ ਆ।
ਹਾਂਜੀ,
ਸੋ ਜਿੰਨਾ ਵੀ ਕਹਿ ਲਈਏ ਉਹਨਾਂ ਥੋੜਾ ਫੁੱਲ ਵੱਡੀ ਹਾਈਟ ਦੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਦੱਸੇ?
ਸੂਈ ਨੂੰ ਭਾਜੀ ਇਹਨੂੰ ਹਫ਼ਤਾ ਨਹੀਂ ਹੋਇਆ ਲਿਆ ਕਟਾ ਜੇ, ਅੱਜ ਛੇ ਕੁ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਮਗਰ ਕੱਟਾ। ਕਿੰਨਾ ਕੁ ਦੁੱਧ ਹੁਣ ਜੀ?
ਦੁੱਧ ਭਾਜੀ ਇਸ ਟਾਈਮ ਤੇ ਇਹਦਾ ਵੀ ਆਪਾਂ ਬਾਰਾਂ ਕਿਲੋ ਦੁੱਧ ਮਿਣ ਕੇ ਦੇ ਦਾਂਗੇ ਅੱਜ ਹੁਣ।
ਬਾਰਾਂ ਕਿਲੋ। ਲਿਆਓ ਭਾਜੀ ਸਰਵਣ ਸਿੰਘ ਬਾਰਾਂ।
ਹਾਂਜੀ
ਸੋ ਪਹਿਲਾ ਦੂਜਾ ਸੂਆ ਦੋਸਤੋ ਝੋਟੀ ਆ, ਮੂੰਹੋਂ ਛੇ ਦੰਦ ਵੀ ਹੋ ਸਕਦੀ ਆ, ਠੀਕ ਆ।
ਦੂ ਹਾਂਜੀ, ਫਿਰ ਬਹੁਤ ਠੰਡੀ ਤੇ ਆ ਵਾ ਇਹਦਾ ਇਹਦਾ ਉਹ ਪਰਲਾ ਮੇਰਾ ਖਿਆਲ।
ਸੋ ਮਗਰ ਆਹ ਕੱਟਾ ਹੈ ਮੇਲ ਕਾਫ ਆਹ ਪਰਲਾ ਆਹ।
ਹਾਂਜੀ ਹਾਂ ਜੀ ਦਾ
ਲਓ ਜੀ, ਠੀਕ ਆ। ਤੇ ਦੁੱਧ ਕਿੰਨਾ ਦੱਸਦਾ ਹੁਣ ਜੀ?
ਦੁੱਧ ਬਾਰਾਂ ਲੀਟਰ ਤੋਂ ਉੱਪਰ ਹੀ ਆ ਇਹਦਾ।
ਲਓ ਵੀ।
ਹਾਂਜੀ
ਸੋ ਪਸ਼ੂ ਜਿਹੜੇ ਦੋਸਤੋ ਵੱਡੇ ਆਉਂਦੇ ਆ, ਚੰਗੇ ਪਸ਼ੂ ਹੁੰਦੇ ਆ, ਠੀਕ ਆ। ਕੋਈ ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਵਾਲੀਆਂ ਮੱਝਾਂ ਝੋਟੀਆਂ ਨਾਰਮਲ ਇੱਥੇ ਹੁੰਦੀਆਂ ਨੇ।
ਹਾਂਜੀ।
ਸੋ ਤੁਸੀਂ ਬਾਕੀ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ ਸਮੇਂ ਸਮੇਂ ਨਾਲ। ਬਾਕੀ ਝੋਟੀ ਦੇ ਵਿੱਚ ਮੇਰਾ ਵੀਰ ਵੇਖ ਕੇ ਤੁਸੀਂ ਚੈੱਕ ਕਰ ਲਓ, ਕੋਈ ਸ਼ੱਕ ਨਹੀਂ ਹੈਗਾ, ਕਿਸੇ ਪਾਸੇ ਨਹੀਂ ਖੁੰਝੀ। ਆਹ ਦੇਖੋ ਜਰਾ, ਠੀਕ ਆ। ਸੋ ਕਾਫੀ ਸੋਹਣੀ ਕੁਆਲਿਟੀ ਆ ਥਣ ਥੁਣ ਦੀ, ਅਗਲੇ ਥਣ ਮਗਰਲੇ ਥਣ ਇੱਕ ਸਾਰ, ਸਾਈਜ਼ ਵਿੱਚ ਬਰਾਬਰ ਨੇ।
ਹਾਂਜੀ, ਭਰਿਓ
ਠੀਕ ਆ, ਤੇ ਹਾਈਟ ਦੀ ਵੀ ਪੂਰੀ ਉੱਚੀ ਆ। ਸੋ ਕੋਈ ਵੀਰ ਬੇਧੜਕ ਸੌਦਾ ਕਰ ਸਕਦਾ, ਕੋਈ ਛੋਟਾ ਜਿਹਾ ਕੱਦ ਨਹੀਂਗਾ, ਫੁੱਲ ਵੱਡੇ ਹਾਈਟ ਦੇ ਵਿੱਚ, ਫੁੱਲ ਵੱਡੇ ਕੱਦ ਕਾਠ ਦੇ।
ਤਾਂ
ਤੇ ਕੀ ਮੰਗ ਆ ਭਾਜੀ ਸਰਵਰ ਸਿੰਘ ਇਹਦੀ?
ਮੰਗ ਭਾਜੀ ਇੱਕ ਪੈਂਤੀ ਅਸੀਂ ਮੁੱਲ ਕਰਦੇ ਹਾਂ ਇਹਦਾ।
ਅੱਛਾ,
ਹਾਂਜੀ, ਇਹ ਨਹੀਂ ਬਈ ਕਈ ਆ ਕੇ ਅੱਗੇ ਵੀਰਾਂ ਨੇ ਆਖਿਆ ਇਹ ਮੁੱਲ ਜ਼ਿਆਦਾ ਏ, ਬਾਕੀ ਲਿਆਉਣ ਨੂੰ ਅਸੀਂ ਲਿਆ ਸਕਦੇ ਹਾਂ ਗੰਦ ਪਚਵੰਜਾ ਸੱਠ ਵਾਲੀਆਂ ਵੀ ਮੈਂ ਲਿਆ ਸਕਦੇ ਹਾਂ।
ਹਾਂ ਹਾਂ, ਉਹ ਹੌਲੇ ਪਸ਼ੂ ਵੀ ਲਿਆ ਸਕਦੇ ਕਹਿਣ ਦਾ।
ਹਾਂਜੀ, ਪਰ ਸਾਡੇ ਕੋਲ ਉਹ ਮਾਲ ਵੇਚਦਾ ਨਹੀਂਗਾ।
ਹੂੰ
ਆਮ ਲੋਕੀ ਕਹਿ ਦਿੰਦੇ ਆ ਦੁੱਧ ਦਸ ਗਿਆਰਾਂ ਲੀਟਰ ਦੁੱਧ ਭਾਜੀ ਬੜਾ ਜ਼ਿਆਦਾ ਏ, ਤੇ ਪਰ ਅਸੀਂ ਚਲੋ ਮਹਾਰਾਜ ਦੀ ਕਿਰਪਾ ਅਸੀਂ ਡੰਗਰ ਛਾਂਟਵਾ ਹੀ ਲਿਆਉਣੇ, ਜਿੰਨਾ ਅਸੀਂ ਦੁੱਧ ਦੱਸਾਂਗੇ ਚੋ ਕੇ ਦੇਵਾਂਗੇ ਡੰਗਰਾਂ ਥੱਲਿਓ।
ਹੂੰ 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 ਹੂੰ
ਇਹ ਨਹੀਂ ਵੀ ਇੱਕ ਟਾਈਮ ਹੁਣ ਜਿਵੇਂ ਤੁਸੀਂ ਵੀਡੀਓ ਬਣਾਉਣੀ ਤੇ ਦਿਨੇ ਚੋਈ ਨਾ ਹੋਵੇ।
ਨਹੀਂ
ਅੱਜ ਵੀ ਸ਼ਾਮਾਂ ਨੂੰ ਕੋਈ ਪੰਜ ਵਜੇ ਚੋਲੇ, ਦਿਨੇ ਵੀ ਆ ਕੇ ਪੰਜ ਵਜੇ ਮੈਂ ਚੋਲੇ।
ਹੂੰ
ਮੁੱਲ ਮੁੱਲ ਭਾਈ ਚੰਗੇ ਡੰਗਰ ਦਾ ਇਹੋ ਝੋਟੀ ਹਰਿਆਣੇ 'ਚ ਵੱਜੀ ਹੋਵੇ ਤੇ ਉਹਨਾਂ ਤੁਹਾਡੇ ਕੋਲ ਢਾਈ ਲੱਖ ਰੁਪਈਆ ਮੁੱਲ ਕਰਨਾ ਹੈ।
ਹੂੰ ਹੂੰ ਬਿਲਕੁਲ ਸ਼ੱਕ ਨਹੀਂ, ਜਿੱਡੀ ਹੈਗੀ ਵੇਲ ਬੋਲਦੀ ਆ, ਜਿੱਡੇ ਕੱਦ ਦੀ।
ਹੈਂ ਹਾਂਜੀ, ਤੇ ਬਾਕੀ ਅਸੀਂ ਡੰਗਰਾਂ ਦਾ ਮੁੱਲ ਅਸੀਂ ਸਾਂਭ ਕਰਦੇ ਆਹ। ਜਿਹੜੀਆਂ ਹੁਣ ਤਿੰਨੇ ਮੱਝਾਂ ਆ ਸਾਡੀਆਂ ਇੱਧਰ ਦਾ ਪਾਕਿਸਤਾਨੀ ਰਵਾਜਾਂ ਬਾਰਡਰ ਏਰੀਆ ਕਰੀ ਨਾਲ ਨਾਲ, ਇਹ ਇੱਧਰ ਦੀਆਂ ਸਾਡੇ ਇਲਾਕੇ ਦੀਆਂ, ਇਹ ਪਾਕਿਸਤਾਨੀ ਮਹੀਂ ਆ ਤਿੰਨੇ।
ਹੂੰ ਹੂੰ
ਇਹ ਬਾਰਡਰ ਏਰੀਏ ਦੇ, ਜਿਵੇਂ ਸਾਡਾ ਮਾਲ ਹੈ ਕਿ ਨਹੀਂ ਇੱਧਰ ਲਾਗੇ ਲਾਗੇ ਬਾਰਡਰ ਤੇ ਸਾਡਾ ਪਿੰਡ ਆ, ਇਹ ਇੱਧਰ ਦੀਆਂ ਮਹੀਂ, ਇਹ ਪਾਕਿਸਤਾਨ ਦੇ ਵਿੱਚ ਵੀਡੀਓ ਕੱਢ ਕੇ ਵੇਖ ਲਓ, ਬਿਲਕੁਲ ਸੇਮ ਤੁਹਾਨੂੰ ਇਸੇ ਨਸਲ ਦੀਆਂ ਮਹੀਂ ਮਿਲਣਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨੀਲੀ ਦੀਆਂ ਮੱਝਾਂ ਝੋਟੀਆਂ ਨੇ।
ਹਾਂਜੀ, niliravi ਦੀਆਂ। ਹਾਂਜੀ ਹਾਂਜੀ, ਇੱਕ ਪੈਂਤੀ ਆ ਦੁੱਧ ਦੇ ਥੱਲੇ ਹਾਲੇ ਹਫ਼ਤੇ ਦੀ ਸੂਈ ਆ, ਹਫ਼ਤਾ ਨਹੀਂ ਹਾਲੇ ਹੋਇਆ।
ਤੇ ਇਹਦਾ ਇੱਕ ਪੈਂਤੀ ਹੈ। ਲਓ ਵੀ, ਹਾਂ ਹਾਂ
ਬਾਰਾਂ ਲੀਟਰ ਦੁੱਧ ਮਿਣ ਕੇ ਦਵਾਂਗੇ, ਸਾਨੂੰ ਇਹਦੀ ਸੋਲਾਂ ਲੀਟਰ ਦੁੱਧ ਦੀ ਝਾਗ ਆ ਵੀ ਇੰਨਾ ਦੁੱਧ ਬੜੇ ਆਰਾਮ ਨਾਲ ਦਊਗੀ।
ਹੂੰ
ਬਾਕੀ ਬਾਈ ਬਾਰਾਂ ਲੀਟਰ ਦੁੱਧ ਆਪਾਂ ਕਹਿੰਦੇ ਹੀ ਆ, ਜਦੋਂ ਬਾਰਾਂ ਲੀਟਰ ਦੁੱਧ ਮਿਣੀ ਦਾ ਬੜੀ ਦੂਰ ਜਾ ਕੇ ਦੁੱਧ ਹੁੰਦਾ ਏ, ਤੇ ਪੈਸੇ ਵੀ ਅਸੀਂ ਤਾਂ ਹੀ ਮੰਗਦੇ ਸੀ ਅਗਲੇ ਨੂੰ ਦੁੱਧ ਚਵਾ ਕੇ ਰੋਜ਼ ਮਾਲ ਵੇਚਦੇ, ਜੇ ਅਸੀਂ ਮੁੱਲ ਜ਼ਿਆਦਾ ਕਰਕੇ ਤੇ ਫਿਰ ਸਾਡੀਆਂ ਪਹਿਲੀਆਂ ਹੀ ਵੱਜੀਆਂ ਰਹਿਣ।
ਚਲੋ ਜੀ। ਹੂੰ ਬਸ ਬਸ,
ਹਾਂਜੀ, ਇਹ ਨਹੀਂ ਵੀ ਅਸੀਂ ਮੁੱਲ ਮੰਗਦੇ ਆ ਤੇ ਡੰਗਰ ਗੰਦ, ਡੰਗਰ ਵੀ ਅਸੀਂ ਚੰਗਾ ਲਿਆਉਣੇ ਤਾਂ ਹੀ ਮੁੱਲ ਕਰਦੇ ਆ।
ਬਿਲਕੁਲ ਜੀ।
ਹੁਣ ਪਿਛਲੀ ਵੀਡੀਓ ਦੇ ਵਿੱਚ ਇੱਕ ਵੀਰ ਨੇ ਜਿਹੜੀਆਂ ਤੁਸੀਂ ਵੀਡੀਓ ਬਣਾ ਕੇ ਗਏ ਜੀ, ਆਂਦਾ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਮਹੀਂ, ਸਗੋਂ ਮੈਂ ਮੋੜ ਕੇ ਜਵਾਬ ਨਹੀਂ ਤਾਂ ਮੈਂ ਉਹਨੂੰ ਕਹਿਣ ਲੱਗਾ, ਮੈਂ ਅੱਸੀ ਅੱਸੀ ਦੀਆਂ ਤੂੰ ਲਿਆ ਕੇ ਦੇਈ ਜਾ, ਪੰਤਾਲੀ ਪੰਤਾਲੀ ਦੀਆਂ ਚਾਲੀ ਚਾਲੀ ਹਜ਼ਾਰ ਸਾਡੇ ਕੋਲ ਨਫਾ ਲੈ।
ਹਾਂ, ਆਹੋ, ਉਸ ਆਹੋ ਆਹੋ, ਉਸੇ ਨਾਲ ਦੀਆਂ।
ਹਾਂ, ਕਹਿ ਨਾ ਜਿੰਨੇ ਕਦੀ ਡੰਗਰ ਲਿਆ ਹੋਵੇ ਨਾ ਵੇਚਿਆ ਹੋਵੇ, ਉਹਨੂੰ ਜ਼ਿਆਦਾ ਵੀ ਮੁੱਲ ਜ਼ਿਆਦਾ ਹੈ।
ਬਿਲਕੁਲ ਬਿਲਕੁਲ ਜੀ।
ਜਦੋਂ ਬਾਹਰ ਜਾਈਦਾ ਨਾ ਡੰਗਰ ਦੇ ਮਗਰ ਹੋ ਕੇ ਜਾ ਕੇ ਖਲੋਈਦਾ, ਫਿਰ ਅਗਲਾ ਪਤਾ ਲੱਗਦਾ ਵੀ ਕੀ ਮੰਗਦਾ ਤੇ ਕਿਸ ਤਰ੍ਹਾਂ ਡੰਗਰ ਲਈਦਾ।
ਚਲੋ ਜੀ, ਕੋਈ ਗੱਲ ਨਹੀਂ, ਉਹ ਤਾਂ ਜੇ
ਹਾਂਜੀ, ਮੱਝ ਲੈਣੀ ਹੋਵੇ ਤੇ ਭਾਜੀ ਮੈਂ ਜਿੱਡਾ ਦਿਲ ਹੋਵੇ ਫਿਰ ਮੈਂ ਲਈ ਜਾਂਦੀ ਆ।
ਬਸ ਜੀ।
ਹਾਂ, ਉਸ ਤਰ੍ਹਾਂ ਡੰਗਰ ਲੈਣਾ ਬੜਾ ਔਖਾ।
ਇੱਕ ਪੈਂਤੀ ਦੇ ਵਿੱਚੋਂ ਭਰਾਵੋ ਮਾਨਤਾਨ ਹੋਊਗਾ। ਬਾਕੀ ਝੋਟੀ ਚੰਗੀ ਆ, ਫੁੱਲ ਵੱਡੇ ਹਾਈਟ ਦੀ ਕੱਦ ਦੀ ਆ।
ਹਾਂਜੀ ਹਾਂਜੀ, ਅਸੀਂ ਤਾਂ ਨੇ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਵੀ ਡੰਗਰ ਖੜਦਾ ਏ ਉਹਨੂੰ ਵਾਧਾ ਹੀ ਹੋਵੇ, ਬੜੇ ਔਖੇ ਰੁਪਈਏ ਬਣਦੇ ਭਾਜੀ।
ਬਾਕੀ ਦੁੱਧ ਵੀ ਥੱਲੇ ਬਾਰਾਂ ਸਾਢੇ ਬਾਰਾਂ ਕਿਲੋ। ਬਸ ਬਸ। ਅਗਲੀ ਮੱਝ ਭਾਜੀ ਆਪਣੇ ਕੋਲ
ਹਾਂਜੀ, ਇਹ ਤੀਜੇ ਸੂਏ ਸੂਈ ਜੇ ਭਾਜੀ।
ਕੀ ਡਿਟੇਲ ਇਹਦੀ? ਤੀਜਾ ਸੂਆ, ਦਿਨ ਕਿੰਨੇ ਕੁ ਹੋ ਗਏ ਸੂਈ?
ਦਿਨ ਇਹਨੂੰ ਭਾਜੀ ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ, ਉਹ ਉਧਰ ਕੱਟੀ ਬੱਝੀ ਆ, ਵਿਖਾਲ ਦਿੰਨੇ ਆ।
ਲਿਆਓ ਜੀ।
ਹਾਂਜੀ
ਸੋ ਮਗਰ ਕੱਟੀ ਆ ਦੋਸਤੋ, ਪੰਦਰਾਂ ਦਿਨਾਂ ਦੀ ਸੂਈ ਆ। ਦੁੱਧ ਇਹਦੇ ਕੋਲ ਕਿੰਨਾ ਕੁ ਹੋਣਾ?
ਹਾਂਜੀ ਹਾਂਜੀ, ਦੁੱਧ ਦੇ ਥੱਲੇ ਭਾਜੀ ਗਿਆਰਾਂ ਕੁ ਲੀਟਰ ਦੁੱਧ ਜੀ ਹੁਣ ਮਿਣਵਾ।
ਠੀਕ ਆ ਜੀ, ਲਿਆਓ ਜੀ।
ਹਾਂਜੀ,
ਸੂਏ ਤੀਜੇ ਹੈ ਜੀ।
ਤੀਜੇ ਸੂਏ ਆਵੇ ਕੱਟੀ ਬਿਲਕੁਲ ਤਾਜ਼ੀ ਵਿਖਾਲ ਦਿੰਨੇ ਆ।
ਆਹ ਦੇਖੋ ਜੀ, ਸੂਬੇ ਤੀਜੇ ਆ।
ਬਹੁਤ ਚੋਣ ਚਾਨ ਦੇ ਵਿੱਚ ਠੰਡੀ ਧੀਰੀ ਆ, ਸਾਫ ਆ।
ਤੋਰ ਤੋਂ ਲੰਮਾ ਤੋਰਦੇ ਜੀ, ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਪੰਦਰਾਂ ਵਣੀ ਹਲੇ ਹੋਏ ਭਾਈ। ਆਹ ਕੱਟੀ ਵਿਖਾਲ ਦਿਓ,
ਹੂੰ
ਆਹ ਕੱਟੀ ਨੂੰ ਮਾੜਾ ਜਿਹਾ ਕੈਮਰਾ ਮਾਰ ਦਿਓ।
ਆਹ ਲਓ ਜੀ, ਆਹ ਕੱਟੀ ਹੈ, ਕੱਟੀ ਵੀ ਜੈਡ ਬਲੈਕ, ਥੋੜੀ ਪੂਛ ਮਗਰ ਵਾਈਟ ਆ।
ਆਹ ਉਹ ਕੱਟੀ ਜੀ। ਹਾਂਜੀ, ਸਾਰੀ ਪੂਛ ਦਾ ਕਾਲੀ, ਉਹ ਦੋ ਕੁ ਵਾਲ ਚਿੱਟੇ ਆ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਮਗਰ ਕੱਟੀ ਆ ਸੂਏ। ਇਹ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜੇ ਸੂਏ ਸੂਈ ਆ।
ਇਹਦੇ ਥੱਲੇ ਨਾ ਭਾਈ ਦੁੱਧ ਜ਼ਿਆਦਾ ਸੀ, ਇਹਦਾ ਬੀਪੀ ਡਾਊਨ ਹੋ ਗਿਆ ਸੀ, ਤਾਂ ਕਰਕੇ ਦੁੱਧ ਘਟ ਗਈ।
ਅੱਛਾ,
ਦੋ ਦੋ ਤਰ੍ਹਾਂ ਚੌਦਾਂ ਸਾਢੇ ਚੌਦਾਂ ਲੀਟਰ ਇਹ ਥੱਲੇ ਹੀ ਚੋਇਆ ਸੀ।
ਹੁਣ ਹੈਗਾ ਬਾਈ ਗਿਆਰਾਂ ਬਾਰਾਂ।
ਹੁਣ ਹਾਂਜੀ ਗਿਆਰਾਂ, ਹੁਣ ਮਤਲਬ ਪਰਸੋਂ ਦੀ ਫੇਰ ਰੱਜ ਕੇ ਪੱਠੇ ਖਾਣ ਲੱਗ ਪਈ ਹੈ।
ਹੂੰ ਹੂੰ
ਇਹਦਾ ਬਲੱਡ ਡਾਊਨ ਹੋ ਗਿਆ ਸੀ ਚੋਣ ਦੇ ਨਾਲ ਨਾ ਜ਼ਿਆਦੀ।
ਲਓ ਜੀ, ਠੀਕ ਆ।
ਬਾਕੀ ਭਾਈ ਜਿੰਨੇ ਵੀ ਖੜਨੀ ਆਪ ਦੀ ਤਸੱਲੀ ਕਰਕੇ, ਦੋ ਡੰਗ ਤਿੰਨ ਡੰਗ ਬੜੇ ਹੀ ਔਖੇ ਰੁਪਈਏ ਬਣਦੇ ਆ। ਮੱਝ ਜਿਹੜੀ ਲੈਣੀ ਆ ਨਾ, ਜੇ ਹੁਣ ਆਪਾਂ ਲੱਖ ਰੁਪਈਆ ਲਾਉਣੇ ਆ, ਜਿੰਨੇ ਵੀ ਲਾਉਣੇ ਆ, ਇਹ ਬੜੀ ਮੁਸ਼ਕਲ ਦੇ ਨਾਲ ਹੀ ਗੋਹੇ ਚੋਂ ਪੈਸੇ ਨਿਕਲਦੇ ਆ।
ਬਿਲਕੁਲ ਬਿਲਕੁਲ। ਆ ਬਸ ਬਸ।
ਅਸੀਂ ਇਹ ਨਹੀਂ ਆਂਦੇ ਵੀ ਕੋਈ ਕਿਸੇ ਨਾਲ ਠੱਗੀ ਮਾਰ ਕੇ ਦਵਾ ਦਵਾ ਅਗਲਾ ਚੁੱਕ ਕੇ ਲੈ ਜੇ।
ਹੂੰ
ਅਸੀਂ ਆਂਦੇ ਵੀ ਆਪਣੀ ਤਸੱਲੀ ਕਰਕੇ ਖੜੇ ਡੰਗਰ ਅਗਲਾ।
ਕੋਈ ਤਸੱਲੀ ਕਰਨ ਆਉਂਦਾ ਦੋ ਡੰਗ ਚਵਾਓ ਜੀ ਅਗਲੇ ਨੂੰ।
ਦੋ ਡੰਗ ਚੋਲੇ ਭਾਵੇਂ ਤਿੰਨ ਡੰਗ।
ਅਗਲੇ ਨੂੰ ਪਹਿਲਾਂ ਕਹਿ ਦਿਆ ਕਰੋ ਵੀ ਦੋ ਡੰਗ ਚੋਲੇ।
ਹੁਣ ਕੱਲ ਇੱਕ ਵੀਰ ਮੈਨੂੰ ਇਹਦਾ ਸੰਗਰੂਰ ਤੋਂ ਫੋਨ ਕਰਨ ਡਿਆ ਸੀ ਮੱਝਾਂ ਦਾ। ਮੈਂ ਕਿਹਾ ਉਹ ਮਹੀਂ ਵੇਗੀਆਂ ਆਂਦਾ ਸੀ ਰਾਤ ਰਵਾਂਗੇ।
ਹਾਂਜੀ,
ਮੈਂ ਕਿਹਾ ਵੀਰ ਭਾਵੇਂ ਦੋ ਰਾਤਾਂ ਰਹਿ ਲਈ, ਰੋਟੀ ਪਾਣੀ ਮਿਲੂਗਾ, ਬਿਸਤਰਾ ਵੀ ਮਿਲੂਗਾ, ਤੁਸੀਂ ਆਪਣੀ ਤਸੱਲੀ ਕਰਕੇ ਤੁਸੀਂ ਪੈਸੇ ਦੇਣੇ ਆ।
ਹਾਂ,
ਜਦੋਂ ਆਪਾਂ ਅਗਲੇ ਤੋਂ ਪੈਸੇ ਗਿਣਦੇ ਆ, ਇੱਕ ਵੀ ਨੋਟ ਵਿੱਚੋਂ ਪਾਟਾ ਹੋਵੇ ਤੇ ਆਪਾਂ ਕੱਢ ਕੇ ਬਾਹਰ ਰੱਖ ਦਿੰਨੇ ਆ ਵੀ ਭਾਜੀ ਆਹ ਨੋਟ ਪਾਟਾ ਬਦਲ ਦਿਓ, ਤੇ ਅਗਲਾ ਵੀ ਆਪਣੇ ਤਸੱਲੀ ਕਰਕੇ ਖੜੇ।
ਬਸ ਬਸ। ਹੂੰ ਬਿਲਕੁਲ। ਹੂੰ
ਹੁਣ ਅਸੀਂ ਕਈ ਵਾਰੀ ਡੰਗਰ ਲਿਆਈਦਾ ਘਰਾਂ ਦੇ ਵਿੱਚੋਂ ਜਾ ਕੇ, ਜਦੋਂ ਲੈ ਆਉਣੇ ਆ ਡੰਗਰ ਅਸਲੋਂ ਨਿਕੰਮਾ ਹੁੰਦਾ ਏ, ਘਾਟਾ ਵੀ ਪਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਏ, ਤੇ ਉਹ ਨੋਟ ਵਿੱਚੋਂ ਪਾਟਾ ਹੋਵੇ ਤੇ ਉਹ ਆਖਦੇ ਭਾਈ ਆਹ ਨੋਟ ਬਦਲ ਕੇ ਦਿਓ।
ਹੂੰ
ਤੇ ਇਸ ਇਸ ਕਰਕੇ ਅਸੀਂ ਅਗਲੇ ਨੂੰ ਆਨੇ ਭਾਈ ਆਪਣੀ ਤਸੱਲੀ ਕਰਕੇ ਖੜੋ।
ਬਿਲਕੁਲ। ਤੇ ਇਹਦਾ ਕਿੰਨਾ ਵੀਰ ਮੁੱਲ ਰਹੂਗਾ?
ਇਹਦਾ ਭਾਈ ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂਜੀ, ਦੁੱਧ ਗਿਆ ਇਹਦੇ ਥੱਲੇ ਭਾਈ ਦੁੱਧ ਜ਼ਿਆਦਾ ਸੀ, ਇਹਦੇ ਥੱਲੇ ਦੁੱਧ ਚੌਦਾਂ ਸਾਢੇ ਚੌਦਾਂ ਲੀਟਰ ਹੋ ਗਿਆ ਸੀ।
ਦੁੱਧ ਗਿਆਰਾਂ ਜਾਂ ਬਾਰਾਂ? ਹਾਂ,
ਇਹ ਨਾ ਬੀਬੀ ਇਹਦਾ ਡਾਊਨ ਹੋ ਗਿਆ ਸੀ, ਤੇ ਮੁੜ ਕੇ ਹੁਣ ਮਤਲਬ ਆ ਵੇਖੋ ਗਾਲਾ ਕਰਨ ਡਈ ਆ, ਹੁਣ ਬਿਲਕੁਲ ਠੀਕ ਆ।
ਅੱਛਾ ਅੱਛਾ
ਇੱਕ ਵਾਰੀ ਤਾਂ ਸੱਤਾਂ ਲੀਟਰਾਂ ਤੇ ਆ ਗਈ, ਹੁਣ ਦੁੱਧ ਫੇਰ ਚੜ੍ਹਦੀ ਜਾਂਦੀ ਆ ਹੁਣ।
ਅੱਛਾ ਅੱਛਾ।
ਪਰ ਮੌਕੇ ਤੇ ਕੋਈ ਅੱਜ ਆਣ ਕੇ ਚੋਵੇ ਤਾਂ ਗਿਆਰਾਂ ਲੀਟਰ ਦੁੱਧ ਮਿਣ ਕੇ ਦੇ ਦਾਂਗੇ।
ਗਿਆਰਾਂ,
ਹਾਂਜੀ, ਜ਼ਿਆਦਾ ਹੀ ਹੋਊਗਾ ਗਿਆਰਾਂ, ਤੁਸੀਂ ਗਿਆਰਾਂ ਹੀ ਲਾਓ।
ਇੱਕ ਪੰਦਰਾਂ ਡਿਮਾਂਡ ਹੈ।
ਹਾਂਜੀ, ਇਹ ਨਹੀਂ ਅਸੀਂ ਆਂਦੇ ਵੀ ਅਗਲਾ ਦੁੱਧ ਆ ਚੋ ਕੇ ਲੱਦ ਕੇ ਲੈ ਜੀ, ਉਹ ਸਾਡੇ ਕੋਲੇ ਧੋਖੇ ਵਾਲਾ ਕੰਮ ਨਹੀਂ।
ਹੂੰ
ਤਸੱਲੀ ਆਪਣੀ ਕਰਕੇ ਜੇ ਕੋਈ ਦੂਰੋਂ ਵੀਰ ਆਉਂਦਾ ਤੇ ਬੇਸ਼ੱਕ ਰਾਤ ਰਵੇ, ਰੋਟੀ ਪਾਣੀ ਵੀ ਮਿਲੂਗਾ, ਬਿਸਤਰਾ ਵੀ ਮਿਲੂਗਾ, ਆਪਣੀ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ ਜੀ।
ਹਾਂਜੀ, ਜਿਹਨੇ ਪੈਸੇ ਦੇਣੇ ਦਵਾ ਦਵਾ ਨਹੀਂ ਅਸੀਂ ਖੋਲਣ ਵਾਲਾ ਕੰਮ ਕਰਦੇ।
ਲਓ ਦੋਸਤੋ, ਠੀਕ ਆ। ਅਗਲੀ ਮੱਝ ਕਿਹੜੀ ਹੈ ਜੀ?
ਅਗਲੀ ਮੱਝ ਆ ਜੇ ਭਾਜੀ।
ਲਿਆਓ ਜੀ।
ਹਾਂਜੀ, ਇਹ ਭਾਈ ਤੀਜੇ ਸੂਏ ਸੂਈ, ਇਹਦਾ ਉਹ ਦੂਜਾ ਬੱਚਾ, ਇਹਨੂੰ ਵੀ ਹਫ਼ਤਾ ਹੋ ਗਿਆ ਸੂਈ ਨੂੰ ਪੂਰਾ ਅੱਜ।
ਇਹ ਕਿੰਨਵੇਂ ਸੂਏ ਸੂਈ ਹੈ? ਲਓ ਜੀ, ਇੱਕ ਹਫ਼ਤੇ ਦੀ ਸੂਈ ਆ, ਸੂਆ ਤੀਜਾ, ਤੀਜਾ ਸੂਆ, ਇੱਕ ਹਫ਼ਤੇ ਦੀ ਸੂਈ, ਮਗਰ ਬੱਚਾ ਕੱਟਾ ਜੀ, ਮੇਲ ਕਾਫ।
ਹਾਂਜੀ ਹਾਂਜੀ, ਤੀਸਰਾ ਸੂ ਤੀਸਰਾ ਸੂਆ ਸੂਈ ਜੀ, ਬੱਚਾ ਕੱਟਾ ਇਹਦੇ ਮਗਰ ਵੀ। ਹਾਂਜੀ, ਬਹੁਤ ਥਣ ਚੱਡੇ ਦੇ ਲੇਵੇ ਦੀ ਸਾਫ ਹੈ ਇਹ।
ਅੱਛਾ, ਹਫ਼ਤੇ ਦੀ ਸੂਈ ਹੈ ਤੇ ਹੁਣ ਦੁੱਧ ਕਿੰਨਾ ਕੁ ਆਪਾਂ ਚੋਇਆ ਨਹੀਂ?
ਹਾਂ, ਦੁੱਧ ਭਾਜੀ ਇਹਦੇ ਥੱਲੇੋਂ ਬਾਰਾਂ ਲੀਟਰ ਮਿਣ ਕੇ ਦੇਵਾਂਗੇ।
ਸਟਾਰਟਿੰਗ ਚੰਗੀ ਹੈ।
ਹਾਂਜੀ, ਇਹ ਭਾਈ ਇਹ ਨਾ ਕੋਈ ਸਮਝੇ ਵੀ ਵੀਡੀਓ ਤੇ ਜਿਵੇਂ ਆਖੀ ਜਾਂਦਾ ਆਪ, ਆਪਾਂ ਕਹਿੰਦੇ ਦਸ ਲੀਟਰ ਦੁੱਧ ਬੜਾ ਏ, ਸਾਰਿਆਂ ਦਾ ਬਾਰਾਂ ਤੇਰਾਂ ਹੀ ਦੱਸਦਾ। ਅਸੀਂ ਅਗਲੇ ਨੂੰ ਨਾ ਵੀ ਮਿਣ ਕੇ ਖੜੋ ਆਵੇ ਨਿੱਤ ਦੋ ਮਹੀਂ ਅਸੀਂ ਤਿੰਨ ਵੇਚਦੇ ਆ, ਅਗਲੇ ਤਸੱਲੀ ਕਰਾ ਕੇ ਤੇ ਫੇਰ ਹੀ ਵੇਚਦੇ ਆ।
ਹੂੰ
ਡੰਗਰ ਕਈ ਵਪਾਰੀ ਲੈ ਆਉਂਦੇ ਆ ਪੰਜਾਹ ਪਚਵੰਜਾ ਵਾਲਾ ਡੰਗਰ ਤੇ ਦੁੱਧ ਮਤਲਬ ਕਹਿ ਦਿੰਦੇ ਇੰਨਾ ਹੈਗਾ ਨਹੀਂ।
ਹਾਂਜੀ,
ਅਸੀਂ ਡੰਗਰ ਵੀ ਚੰਗਾ ਹੀ ਲੈਂਦੇ ਆ ਤੇ ਵੰਡ ਵੀ ਪੂਰਾ ਰਜਮਾ ਪਾਉਣੇ ਆ ਤੇ ਦੁੱਧ ਵੀ ਅਸੀਂ ਚੋ ਕੇ ਦੇਵਾਂਗੇ।
ਬਿਲਕੁਲ ਬਿਲਕੁਲ ਜੀ।
ਇਹ ਨਹੀਂ ਕੋਈ ਦੂਰੋਂ ਆ ਗਿਆ, ਬੇਸ਼ੱਕ ਤੁਹਾਨੂੰ ਵੀਡੀਓ 'ਚ ਕਹਿ ਸਕਦਾ ਵੀ ਉਹ ਕੋ ਅਸੀਂ ਮੱਝ ਲਿਆਂਦੀ ਸੀ ਵੀ ਦੁੱਧ ਉਹਨੇ ਬਾਰਾਂ ਲੀਟਰ ਵੀਡੀਓ ਦੱਸੀ ਜਾਂਦਾ ਸੀ, ਭਾਜੀ ਇੰਨਾ ਅਸੀਂ ਜਾ ਕੇ ਚੋਈ ਆ, ਤੇ ਝੂਠ ਹੀ ਮਾਰੀ ਜਾਂਦਾ।
ਹੂੰ
ਇਹ ਕੋਈ ਸਾਡੇ ਕੋਲ ਉਹੋ ਜਿਹਾ ਕੰਮ ਨਹੀਂ, ਤਸੱਲੀ ਆਪਣੀ ਕਰਕੇ ਖੜੇ।
ਠੀਕ ਆ ਜੀ, ਲਿਆਓ ਖੋਲ ਦਈਏ।
ਹਾਂਜੀ
ਲਓ ਵੀ ਦੋਸਤੋ, ਤਸੱਲੀ ਜਿਹੜਾ ਵੀਰ ਇੱਥੇ ਆ ਸਕਦਾ, ਤਸੱਲੀ ਤੁਸੀਂ ਕਰਨੀ ਆ।
ਹਾਂ
ਜੇਕਰ ਕੋਈ ਅੱਗੋਂ ਵਪਾਰੀ ਵੀਰ ਨਹੀਂ ਚਵਾਉਂਦਾ ਗਾ ਤਾਂ ਤੁਸੀਂ ਕਾਲ ਕਰ ਸਕਦੇ ਜੀ।
ਹਾਂਜੀ, ਇਹ ਤੁਹਾਨੂੰ ਕਹਿ ਸਕਦਾ ਜੋ।
ਤੇ ਜਦੋਂ ਅਗਲਾ ਦੋ ਟਾਈਮ ਚਾਰ ਟਾਈਮ ਚਵਾਉਣ ਦੀ ਤਸੱਲੀ ਦੇ ਰਿਹਾ, ਫਿਰ ਤੁਸੀਂ ਨਾ ਚੋਵੋ ਤੇ ਤੁਹਾਡੀ ਆਪਦੀ ਗਲਤੀ ਹੈ, ਤੁਹਾਡੀ ਆਪਦੀ ਕਮੀ ਪੇਸ਼ੀ।
ਇਹ ਹੁੰਦਾ ਭਾਈ ਕਈ ਵਾਰੀ ਡੰਗਰ ਢਿੱਲ ਮਾਠ ਆਉਣ ਲੱਗਿਆ, ਪਰ ਰਾਤ ਨੂੰ ਚੋਈਏ ਤੇ ਦਿਨ ਚੜ੍ਹਦੇ ਨੂੰ ਪਤਾ ਨਹੀਂ ਕੀ ਹੋ ਜਾਂਦਾ ਕਈ ਵਾਰੀ।
ਆਹ ਬਸ ਜੀ ਬਸ।
ਹਾਂਜੀ,
ਵੱਡੇ ਕੱਦ ਦੀ ਆ, ਕੋਈ ਛੋਟਾ ਜਿਹਾ ਕੱਦ ਨਹੀਂਗਾ। ਇੱਕ ਵਾਰੀ ਬਹੁਤ ਵੀਰ ਫੋਨ ਕਰਦੇ ਆ ਵੀ ਕੱਦ ਕਾਠ ਦਾ, ਕੱਦ ਵੱਡੇ ਦੀ ਆ, ਠੀਕ ਆ।
ਵੱਡੇ ਕੱਦ ਦੀ ਮੈਂ ਆ। ਚਵਾ ਪਸਮਾ ਆ, ਇੱਕ ਹੀ ਵਾਰੀ ਪਸਮਾ ਸੁੱਟਦੀ ਹੈ, ਬਹੁਤ ਜ਼ਿਆਦਾ ਪਸਮਾ ਆ। ਆਹ ਕਟਾ ਜੇ ਭਾਜੀ ਇਹਦਾ, ਆਹ ਵੇਖੋ, ਹਲੇ ਹਫਤਾ ਇਹਨੂੰ ਸੂਈ ਨੂੰ ਹੋਇਆ, ਹਫਤਾ ਵੀ ਨਹੀਂ ਹੋਇਆ, ਚਲੋ ਹਫਤਾ ਹੀ ਲਾ ਲਓ।
ਹੂੰ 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 ਲਓ ਜੀ, ਠੀਕ ਆ।
ਹਾਂਜੀ
ਹਫਤਾ ਮੰਨ ਕੇ ਚਲੋ ਕੋਈ ਸੌਦਾ ਕਰਿਓ ਤੁਸੀਂ, ਹਫਤਾ ਕੁ ਮੰਨ ਲਿਓ।
ਹਾਂਜੀ, ਦੁੱਧ ਵਧੂਗੀ ਹਾਲੇ।
ਲਓ ਜੀ, ਠੀਕ ਆ। ਸੋ ਇਹ ਮੱਝ ਵੀ ਕਾਫੀ ਸੋਹਣੀ ਆ ਦੋਸਤੋ। ਸੋ ਚੰਗੇ ਖੁੱਲੇ ਸਰੀਰਕ ਢਾਂਚੇ ਦੀ ਆ। ਤੇ ਇਹਦਾ ਸਰਵਣ ਭਾਜੀ ਕਿੰਨਾ ਮੁੱਲ?
ਇਹਦਾ ਭਾਈ ਲੱਖ ਰੁਪਈਆ ਪੂਰਾ।
ਲੱਖ।
ਹਾਂਜੀ ਹਾਂਜੀ
ਠੀਕ ਹੈ ਜੀ। ਸੋ ਮਾਲ ਦੋਸਤੋ ਬੇਸ਼ੱਕ ਬਹੁਤੇ ਵੀਰਾਂ ਨੂੰ ਲੱਗੂਗਾ ਵੀ ਥੋੜ੍ਹੇ ਜਿਹੇ ਰੇਟ ਵੱਧ ਆ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਪਾਈਆਂ ਸੀ ਮੱਝਾਂ ਝੋਟੀਆਂ ਇਸ ਘਰੋਂ, ਤੇ ਰੇਟ ਦੋਸਤੋ ਪਸ਼ੂ ਦੇ ਹਿਸਾਬ ਨਾਲ ਚਲੋ ਮੰਗਿਆ ਜਾਂਦਾ, ਬਾਕੀ ਜਿੰਨਾ ਦੁੱਧ ਦੱਸਿਆ ਜਾਂਦਾ ਉਹਨੂੰ ਨਰਕ ਪਰਖ ਤਸੱਲੀ ਤੁਸੀਂ ਕਰਨੀ ਹੁੰਦੀ ਆ, ਉਹ ਘਰ ਆਣ ਕੇ ਆਪਦੀ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ।
ਹੂੰ ਹਾਂਜੀ
ਤੇ ਇੱਕ ਆਪਣੇ ਕੋਲ ਵਹਿੜ ਸੀਗੀ ਭਾਜੀ ਸਰਵਣ ਸਿੰਘ, ਆ ਜਾਓ ਜੀ।
ਹਾਂਜੀ, ਬੈਠ ਹੋਵੇ ਅੱਗੇ ਆ ਜਾਓ।
ਇੱਕ ਐਚ ਐਫ ਦੇ ਵਿੱਚ ਆ, ਪਹਿਲਾਂ ਨਹੀਂ ਵਹਿੜ ਆ।
ਹਾਂ, ਪਿਓ ਪਹਿਲਾਂ ਭਾਈ ਹਲੇ ਮੂੰਹੋਂ ਬਿਲਕੁਲ ਹਲੇ ਦੋ ਦੋ ਵੀ ਦੰਦ ਹਲੇ ਮੇਰੇ ਹਿਸਾਬ ਨਾਲ ਭੰਨੇ ਹਲੇ, ਤੇ ਉਹ ਵੀ ਨਹੀਂ ਖੀਰੀ ਆਖਣ ਡਿਆ ਇਹ।
ਅੱਛਾ ਜੀ,
ਹਾਂਜੀ, ਵੱਡੇ ਕੱਦ ਕਾਠ ਦੀ ਆ।
ਲਓ ਜੀ, ਠੀਕ ਹੈ ਜੀ। ਸੋ ਫੁੱਲ ਵੱਡੇ ਹਾਈਟ ਕੱਦ ਵਾਲੀ ਆ, ਫਾਰਮ ਵਾਲੀ ਬੱਚੀ ਜਿਵੇਂ ਆਪਾਂ ਨਾਰਮਲੀ ਦੇਖਦੇ ਆ, ਠੀਕ ਹੈ ਜੀ। ਉਹਨਾਂ ਵੱਛੀਆਂ ਦੇ ਵਿੱਚ
ਆ ਦੋ ਹੀ ਦੰਦ ਭਾਈ ਇਹਨੇ ਹਲੇ ਭੱਲੇ, ਬਿਲਕੁਲ ਢਾਈਆਂ ਕੁ ਸਾਲਾਂ ਦੀ ਮਤਲਬ ਉਹਨਾਂ ਨੇ ਕਿਹਾ ਵਾ।
ਢਾਈ ਕੁ ਸਾਲ ਦੀ ਏਜ।
ਹਾਂਜੀ, ਬੜੀ ਵੱਡੀ ਵਹਿੜ ਆ, ਬਿਲਕੁਲ ਚੰਗੀਆਂ ਗਾਵਾਂ ਦੀ ਆ, ਵੱਡੀਆਂ ਗਾਵਾਂ ਦੀ ਏ।
ਲਓ ਜੀ, ਫੁੱਲ ਵੱਡੀ, ਠੀਕ ਹੈ ਜੀ। ਨਾਲੇ ਹੈ ਵੀ ਨਸਲ ਬਰੀਡ ਆ ਪੂਰੀ।
ਹਾਂਜੀ, ਹਾਲੇ ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਜੀ।
ਠੀਕ ਹੈ ਜੀ,
ਹਾਂਜੀ, ਹਾਲੇ ਮਤਲਬ ਇਹਦਾ ਸੂਣ ਦੇ ਵਿੱਚ ਹਾਲੇ ਦਸ ਦਿਨ ਇਹਨੇ ਖੜਨੇ ਆ ਸੂਣ ਚ ਵੀ ਇਹਨੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਪੂਰੀ ਨਸਲ ਬਰੀਡ ਦੇ ਵਿੱਚ ਹੈ, ਐਚ ਐਫ ਬਰੀਡ ਦੀ ਜਿਹੜੀ ਵੱਛੀ ਆ।
ਹਾਂਜੀ, ਥਣ ਥੁਣ ਵੀ ਆਵੇ ਪੂਰੇ ਵੱਡੇ ਨੇ, ਮੁੱਠੀ ਥਣ ਬਣਾਉਣਾ ਵਾ ਪੂਰੇ, ਇਹ ਨਹੀਂ ਵੀ ਛੋਟਾ ਥਣ ਗਾ, ਬਹੁਤ ਉਤਰਾ ਭਾਜੀ ਦੇ ਵਿੱਚ ਲੁਕੇ ਜਾਂਦੇ ਆ, ਵੱਡੇ ਥਣ ਬਣਾਉਣੇ ਨੇ ਪੂਰੇ।
ਹੂੰ ਹੂੰ ਬਿਲਕੁਲ।
ਹਾਂਜੀ
ਸੋ ਪਹਿਲਣ ਵੱਛੀ ਨੇ ਸੋਹਣਾ ਥਣ ਤੁਹਾਨੂੰ ਵੇਖੋ ਕਾਫੀ ਸੋਹਣਾ ਕੱਢੂਗੀ, ਠੀਕ ਆ।
ਹਾਂਜੀ, ਹਾਈਟ ਵੀ ਪੂਰੀ ਵੱਡੀ ਆ।
ਤੇ ਪੂਰਾ ਹੱਥੀ ਚਵਾਈ ਵਾਲਾ ਥਣ ਬਣਾਇਆ ਜਾਊਗੀ।
ਹਾਂ, ਅੱਠ ਅੱਠ ਤਰੀਕ ਨੂੰ ਭਾਈ ਦਿਨ ਪੂਰੇ ਦੇ।
ਤਾਂ ਦਿਨ ਹਜੇ ਕਿੰਨਾ ਕੁ ਕੋਈ ਲਿਖਤੀ? ਅੱਠ ਦਸੰਬਰ ਨੂੰ ਲੈ ਜੂ ਇਹ ਦਸ ਬਾਰਾਂ, ਹਨਾ।
ਹਾਂਜੀ ਹਾਂਜੀ, ਇਹਨੇ ਲੈ ਜਾਣੇ ਹਲੇ ਬੜੇ ਆਰਾਮ ਦੇ ਨਾਲ।
ਠੀਕ ਹੈ।
ਬਾਕੀ ਗਾਵਾਂ ਵੀ ਚੰਗੀਆਂ ਦੀ, ਅੱਗੇ ਵੀ ਜਿੱਥੋਂ ਲਈ ਆ ਦੋ ਤਿੰਨ ਗਾਈਂ ਉਹਨਾਂ ਕੋਲ ਲਈਆਂ ਏ, ਤੇ ਪੱਚੀ ਛੱਬੀ ਲੀਟਰ ਦੁੱਧ ਮਾਮੂਲੀ ਉਹਨਾਂ ਦੀਆਂ ਗਾਵਾਂ ਕੱਢਦੀਆਂ ਏ।
ਹੂੰ ਹੂੰ ਨਹੀਂ, ਪਿਓਰ ਨਸਲ ਜਾਤ ਵਾਲੀ ਆ।
ਹਾਂਜੀ, ਪਿਓਰ ਵੱਡੀ ਵਹਿੜ ਆ।
ਸੋ ਐਚ ਐਫ ਬਰੀਡ ਦੇ ਜਿਹੜੀ ਦੋਸਤੋ, ਇਹ ਐਚ ਐਫ ਬਰੀਡ ਦੇ ਵਿੱਚ ਵੱਛੀ ਆ।
ਹਾਂਜੀ,
ਸੋ ਸੋਹਣੇ ਕੱਦ ਕਾਠ ਦੀ ਆ, ਵੀ ਛੋਟਾ ਜਿਹਾ ਕੱਦ ਨਹੀਂ, ਫੁੱਲ ਵੱਡੇ ਹਾਈਟ ਕੱਦ, ਜਿੱਦਾਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਸ਼ੈੱਡ ਵਾਲੀਆਂ।
ਹੂੰ ਬਾਕੀ ਹਾਲੇ ਦਸਾਂ ਦਿਨਾਂ ਨੂੰ ਗਾਂ ਦੱਸੂਗੀ ਵੀ ਕੋਈ ਹੈਗਾ ਵਾ ਗੋਣੇ ਦੇ ਚ।
ਹੂੰ ਠੀਕ ਹੈ।
ਹਾਂਜੀ,
ਤੇ ਭਾਜੀ ਇਹਦਾ ਫਿਰ ਕੀ ਡਿਮਾਂਡ ਡਮੂੰਡ ਕਰਤੀ ਜੀ?
ਡਿਮਾਂਡ ਵੇਖ ਲਓ ਭਾਈ ਜਿੰਨੇ ਦੀ ਕਹੋ। ਖੋਲਦਾ ਮਾੜੀ ਜੀ,
ਆ ਖੋਲ ਕੇ ਤੋਰ ਗਏ ਕਿ ਐ ਨੂੰ ਤੋਰ ਦੇ, ਦਿਖਾ ਦਈਏ। ਸੋ ਦੋਸਤੋ ਕਾਫੀ ਸੋਹਣੀ ਵੱਛੀ ਆ, ਜਿਹੜੇ ਵੀਰ ਨੇ ਬਿਲਕੁਲ ਘਰੇ ਰੱਖਣੀ ਆ ਜਾਂ ਅੱਗੇ ਬਰੀਡ ਤੇ ਤੁਸੀਂ ਕੰਮ ਕਰਨਾ, ਤੇ ਉਹ ਵੀਰਾਂ ਨੂੰ ਵੀ ਪਹਿਲ ਆ, ਜ਼ਰੂਰ ਤੁਸੀਂ ਇਹਨੂੰ ਹੱਥ ਪਾ ਸਕਦੇ ਜੀ। ਠੀਕ ਆ ਜੀ।
ਉਂਝ ਵੀ ਹੁਣੇ ਹੀ ਹਾਲੇ ਆਪਾਂ ਤੁਹਾਡੇ ਆਏ ਹੀ ਲਿਆ ਕੇ ਬੱਧੀ ਆ।
ਹੂੰ ਹੂੰ
ਇਹ ਨਹੀਂ ਜੀ ਲਾ ਲਿਆ ਨੇ, ਆਉਂਦੀ ਪੱਠੇ ਮਾਲ ਚ ਖਾਣ ਲੱਗ ਪਈ ਆ।
ਹੂੰ
ਨਹੀਂ ਕਈ ਹੁੰਦੀਆਂ ਉਧਰ ਉਧਰ ਕੇ ਸੂ ਪੈਂਦੀਆਂ, ਉਹੋ ਜੀ ਗੱਲ ਨਹੀਂ ਕੋਈ।
ਲਓ ਜੀ, ਠੀਕ ਆ ਜੀ। ਸੋ ਫੁੱਲ ਬੜਾ ਫੁੱਲ ਕੁਆਲਿਟੀ ਵਾਲੀ ਵੈੜ ਇਹ ਵੀ ਅਵੇਲੇਬਲ ਆ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਠੀਕ ਆ। ਸੋ ਸੋਹਣੇ ਆਰਡਰ ਕੁਆਲਿਟੀ ਦੀ ਮਾਲਕਣ।
ਹਾਂਜੀ, ਗਾਂ ਤਾਂ ਅਸੀਂ ਭਾਜੀ ਲੈਂਦੇ ਬੜੀ ਘੱਟ ਹੈ, ਚਲੋ ਸਾਡੇ ਮਨ ਨੂੰ ਲੱਗੀ ਵਹਿੜ, ਅਸੀਂ ਤਾਂ ਕਰਕੇ ਲੈ ਜਾਂਦੀ ਆ। ਬਾਕੀ ਜੋ ਗਾੜੀ ਹੁਣ ਕੁਦਰਤ ਦੇ ਵਾਸਤੇ ਆ, ਚੰਗੀ ਨਿਕਲੂਗੀ, ਮਾੜੀ ਨਹੀਂ ਨਿਕਲਦੀ।
ਠੀਕ ਆ। ਨਹੀਂ, ਚੰਗੀ ਵੱਛੀ ਆ, ਸੋਹਣਾ ਬਣਦੀ ਥਣਦੀ ਪਈ ਹੈ, ਕਾਫੀ ਸੋਹਣਾ ਲੇਵਾ ਬਣਾਊਗੀ।
ਹਾਂਜੀ, ਬਹੁਤ ਚੰਗੀ। ਹਾਂਜੀ, ਹਾਲੇ ਅੱਠ ਤਰੀਕ ਨੂੰ ਇਹਦੇ ਦਿਨ ਪੂਰੇ ਆ, ਮਤਲਬ ਹਾਲੇ ਉਨੱਤੀ ਤਰੀਕ ਅੱਜ, ਅਠਾਈ ਕਿ ਉਨੱਤੀ, ਇਹਨੇ ਹਾਲੇ ਹਫ਼ਤਾ ਦੇ ਦਿਨ ਪੂਰੇ ਹੋਣ ਚ ਹੀ ਰਹਿੰਦਾ, ਤੇ ਹੋ ਸਕਦਾ ਉੱਤੇ ਵੀ ਦੋ ਚਾਰ ਦਿਨ ਲੈ ਹੀ ਜਾਵੇ।
ਠੀਕ ਹੈ। ਹਾਂ ਠੀਕ ਆ। ਤੇ ਸਰਵਣ ਭਾਜੀ ਕੀ ਮੁੱਲ ਕਰਦੇ ਆ? ਸਹੀ ਸਹੀ ਜੀ ਗੱਲ ਹੋਵੇ ਵੀ ਜਿੱਥੋਂ ਡਿਮਾਂਡ ਕਰ ਲਓ।
ਜਿੰਨੇ ਦੇ ਦੇ ਹੀ ਦੇਣੀ ਆ
ਹਾਂ, ਡਿਮਾਂਡ ਦੱਸ ਦਿਓ ਵੀ, ਬਾਕੀ ਲੈਣ ਦੇਣ ਦੱਸ ਦਿਓ ਵੀ ਇੱਕ ਕਿੱਥੋਂ ਤੱਕ ਆ।
ਭਾਈ, ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ, ਬਾਕੀ ਦੁੱਧ ਮੇਰੇ ਅਸੀਂ ਕੋਈ ਗਰੰਟੀ ਨਹੀਂ ਦਿੰਦੇ, ਚੌਵੀ ਪੱਚੀ ਲੀਟਰ ਗਰੰਟੀ ਅਸੀਂ ਕਿਸੇ ਚੀਜ਼ ਦੀ ਡੰਗਰ ਦੀ ਵੀ ਨਹੀਂ ਦਿੰਦੇ।
ਹਾਂ ਹਾਂ
ਜਿੰਨੇ ਸੂਈ ਖੜਨੀ ਉਹ ਆਪਣੀ ਚੋ ਕੇ ਖੜੇ, ਕਿਉਂ ਅਸੀਂ ਇੱਥੇ ਵੰਡ ਵੁੰਡ ਪਾਉਣੇ ਆ ਪੂਰਾ ਆਪਣਾ ਫੁੱਲ।
ਹੂੰ ਹਾਂਜੀ
ਅਗਲਾ ਹੁਣ ਜਿਹਨੇ ਖੜਨੀ, ਅਸੀਂ ਜਿਵੇਂ ਪੰਜ ਕਿਲੋ ਵੰਡ ਪਾਉਣੇ, ਅਗਲਾ ਜਾ ਕੇ ਢਾਈ ਪਾਵੇ, ਫਿਰ ਚੌਥੇ ਦਿਨ ਆਖੇ ਤੇਰੀ ਮੈਂ ਦੁੱਧੋਂ ਘਟ ਗਈ। ਅਸੀਂ ਤਸੱਲੀ ਦੇਵਾਂਗੇ ਆਪਦੇ ਘਰ ਦੀ, ਤੇ ਅੰਦਰ ਡੰਗ ਚੋਲੇ ਕੋਈ ਚਾਰ ਡੰਗ ਚੋਲੇ, ਜਿੰਨਾ ਦੁੱਧ ਹੋਵੇ ਉਸ ਹਿਸਾਬ ਨਾਲ ਚੋ ਕੇ ਸੌਦਾ ਕਰ ਲੇ।
ਹੂੰ
ਇਹ ਤਾਂ ਗਾੜੀ ਹੁਣ ਜੇ ਸੇਵਾ ਥਾਂ ਤੇ ਚੱਲ ਗਈ, ਜਿਵੇਂ ਉਹਨਾਂ ਦੀਆਂ ਗਾਵਾਂ ਚੌਵੀ ਪੱਚੀ ਲੀਟਰ ਦੁੱਧ ਦਿੰਦੀਆਂ, ਇਹ ਹੋ ਸਕਦਾ ਤੀਹ ਵੀ ਦੇ ਦੇ।
ਠੀਕ ਹੈ। ਹੂੰ ਹੂੰ ਹੂੰ
ਤੇ ਜੇ ਕੋਈ ਉਹ ਜਿਹੇ ਥਾਂ ਤੇ ਚੱਲ ਜੇ ਜਿੰਨੇ ਪਾਉਣਾ ਕੱਖ ਨਹੀਂ, ਭਾਵੇਂ ਉੱਥੇ ਪੰਦਰਾਂ ਹੋਣਾ ਦਵੇ ਜਾ ਕੇ।
ਹੂੰ ਠੀਕ ਆ ਜੀ।
ਹਾਂਜੀ, ਬਾਕੀ ਅਸੀਂ ਆਪਦੀ ਸੇਵਾ ਵੱਲੋਂ ਕਮੀ ਨਹੀਂ ਛੱਡਦੇ। ਕਈ ਕਹਿ ਦਿੰਦੇ ਅਸੀਂ ਵੰਡ ਨਹੀਂ ਪਾਉਂਦੇ, ਅਸੀਂ ਦਾਣਾ ਨਹੀਂ ਪਾਉਂਦੇ, ਅਸੀਂ ਪੂਰਾ ਫੁੱਲ ਸਾਂਭਦੇ ਹਾਂ। ਬਾਕੀ ਟੁੱਕੀ ਨੂੰ ਤੇ ਚਲੋ ਹਾਲੇ ਕੀ, ਹਾਲੇ ਹੁਣੇ ਹੀ ਹਾਲੇ ਲਿਆ ਕੇ ਤੁਹਾਡੇ ਆਇਆਂ ਹੀ ਲਿਆਂਦੀ ਆ, ਤੇ ਆਉਂਦੀ ਨੇ ਇਹਨੇ ਜੀ ਲਾ ਲਿਆ, ਪੱਠੇ ਪੁੱਠੇ ਖਾਣ ਲੱਗ ਪਈ ਆ।
ਠੀਕ ਆ ਜੀ। ਬਿਲਕੁਲ ਬਿਲਕੁਲ।
ਕਈ ਹੁੰਦੀਆਂ ਗਾਈਂ ਉਧਰ ਕੇ ਸੂ ਪੈਂਦੀਆਂ, ਉਹੋ ਜੀ ਗੱਲ ਨਹੀਂ, ਠੰਡੀ ਧੀਰੀ ਆ ਬਹੁਤ ਵਿਚਾਰੀ।
ਹੂੰ ਬਿਲਕੁਲ ਜੀ। ਲਓ ਵੀ ਦੋਸਤੋ, ਚੰਗੀ ਵੱਛੀ ਆ, ਜਿਹਨੇ ਕਿ ਬਰੀਡ ਤੇ ਕੰਮ ਕਰਨਾ ਜਾਂ ਲੱਭ ਰਹੇ ਤੁਸੀਂ ਵੱਛੀ ਪਹਿਲਾ ਸੂਆ ਸੂਣੀ ਤੇ
ਹਾਂਜੀ ਹਾਂਜੀ, ਪਹਿਲਾ ਸੂਆ ਲੈ, ਮਤਲਬ ਮੈਂ ਮੂੰਹ ਮੇਰੇ ਤੋਂ ਫੜਿਆ ਨਹੀਂ ਗਿਆ ਚੰਗੀ ਤਰ੍ਹਾਂ, ਲਿਓ ਨਾ ਖੀਰੀ ਆਖੇ ਜਾਂ ਦੋ ਦੰਦ ਹੋਊਗੀ,
ਹਾਂ ਚਲੋ ਦੋਂਦੀ ਮੰਨ ਕੇ ਕੋਈ ਸੌਦਾ ਕਰ ਲੇ।
ਦੋਂਦੀ ਮੰਗ ਕੇ ਕਰ ਲਿਓ।
ਤੇ ਸਰਵਣ ਭਾਜੀ ਪਚਾਸੀ ਹਜ਼ਾਰ ਦੀ, ਤੇ ਬੋਲ ਕੇ ਨੰਬਰ ਆਪਣੇ।
ਹਾਂਜੀ, ਸਤਾਨਵੇਂ ਅੱਠ ਗਿਆਰਾਂ ਸੱਤਰ ਇੱਕ ਸੋਲਾਂ।
ਹਾਂ ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਸਰਵਣ ਸਿੰਘ, ਪਿੰਡ ਭਲਵਾਨ ਕੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਦਰਾਜ ਕੇ ਪਿੰਡ ਬਿਲਕੁਲ ਨਾਲ ਹੀ ਆ, ਤੇ ਚੇਲਾ ਪਿੰਡ ਬਸ ਥੋੜੀ ਦੂਰੀ ਤੇ ਹੈਗਾ।
ਹਾਂਜੀ ਹਾਂਜੀ।
ਠੀਕ ਆ। ਮਾੜੀ ਕੰਬੋਕੇ ਵੀ ਪਿੰਡ ਥੋੜੀ ਦੂਰੀ ਤੇ ਆ।
ਤੇ ਖਾਸ ਵਿਜ਼ਿਟ ਤੁਸੀਂ ਪਿੰਡ ਭਲਵਾਨ ਕੇ ਕਰਨੀ ਆ, ਠੀਕ ਆ। ਸੋ ਬਾਈ ਸਰਵਣ ਸਿੰਘ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਹਰ ਟਾਈਮ ਜਿਹੜੇ ਦੋਸਤੋ ਕੋਈ ਅੱਠ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ,
ਹਾਂਜੀ, ਚੌਵੀ ਘੰਟੇ ਬਾਅਦ ਇੰਨੇ ਡੰਗਰ ਆਪਣੇ ਕੋਲ ਹਾਜ਼ਰ ਹੀ ਰਹਿੰਦੇ ਆ।
ਠੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।